ਹਾਏ ਰੱਬਾ, ਇੱਕ ਤਾਂ ਨਾ ਹੱਥਾਂ ਦੇ ਦਰਦਾਂ ਨੇ ਖਾ ਲਿਆ। ਜਿੰਨਾ ਮਰਜ਼ੀ ਦਵਾਈ ਲੈ ਲਈਏ ਪਰ ਆਰਾਮ ਨਹੀਂ ਆਉਂਦਾ। ਕਿੰਨੀ ਵਾਰੀ ਕਿਹਾ ਵੀ ਦਵਾਈ ਕਿਤੋਂ ਬਦਲ ਕੇ ਲੈ ਆਈਏ, ਪਰ ਕਿੱਥੇ। ਇੱਕ ਤਾਂ ਇਹ ਪਤਾ ਨਹੀਂ ਕਿੱਧਰ ਵੜੀ ਐ, ਕੰਮ ਦੇ ਟਾਈਮ ਤੇ ਅੰਦਰ ਬਹਿ ਜਾਂਦੀ ਐ ਮਿਸਕਿੰਨੀ ਜੀ ਹੋ ਕੇ। ਹੈਪੀ ਨਹੀਂ, ਹੈਪੀ, ਹੈਪੀ ਸੁਣਦੀ ਨਹੀਂ? ਪਤਾ ਨਹੀਂ ਕਿੱਧਰ ਮਰ ਜਾਂਦੀ ਐ। ਨਹੀਂ, ਤੈਨੂੰ ਆਵਾਜ਼ ਮਾਰਦੀ ਆ ਮੈਂ, ਸੁਣ ਲੈ ਗੱਲ।
ਹਾਂ ਮੰਮੀ, ਘਰੇ ਤਾਂ ਸਾਰੇ ਠੀਕ ਨੇ। ਤੁਸੀਂ ਨਾ ਆਪਦੀ ਦਵਾਈ ਟਾਈਮ ਨਾਲ ਲੈ ਲਿਆ ਕਰੋ। ਹੋਰ ਬਿਮਾਰੀਆਂ ਦਾ ਵੀ ਪਤਾ ਹੀ ਨਹੀਂ ਲੱਗਦਾ ਕਿਹੜੀ ਹੋ ਜੇ।
ਸੁਣਦੀ ਹੀ ਨਹੀਂ ਹੈਗੀ।
ਲੈ।
ਨਹੀਂ, ਮੈਂ ਸਬਜ਼ੀ ਕੱਟਦੀ ਆ, ਨਾਲ ਤੜਕਾ ਤੁੜਕਾ ਬਣਾ ਦੇਣੀ ਆ, ਤੜਕਾ ਲਾ ਲੈਨੇ ਆ, ਆਟਾ ਉਟਾ ਕੰਨ ਕੇ ਰੱਖ ਲੈ।
ਕਰ ਲੋ ਗੱਲ ਮੰਮੀ ਨਾਲ। ਜਦੋਂ ਮਰਜ਼ੀ ਘਰੇ ਫੋਨ ਲਾ ਲਾ। ਆ ਬੁੜੀ ਦਾ ਨਾ ਲੋਟ ਹੀ ਨਹੀਂ ਆਉਂਦਾ, ਕਦੇ ਆਹ ਕਰ ਲਾ, ਕਦੇ ਉਹ ਕਰ ਲਾ, ਲੱਕੀ ਵਾਜਾਂ ਮਾਰ ਲਾ। ਮੰਮੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਨਾ ਬਾਅਦ ਚੋਂ ਕਾਲ ਕਰਦੀ ਆ। ਠੀਕ ਆ, ਆਈ ਮੰਮੀ।
ਪਤਾ ਨਹੀਂ ਕੀ ਕਰੀ ਜਾਂਦੀ ਅੰਦਰ ਹੀ, ਵੀ ਤੂੰ ਆਵਾਜ਼ ਤਾਂ ਦੇ ਦੇ।
ਹਾਂਜੀ ਮੰਮੀ, ਵਾਜਾਂ ਮਾਰੀ ਜਾਨੂੰ, ਕੀ ਗੱਲ ਹੋ ਗਈ?
ਨਹੀਂ, ਦੁਪਹਿਰਾਂ ਚੜ ਗਈਆਂ ਨੇ, ਆ ਗੁਰਪ੍ਰੀਤ ਵੀ ਆਉਣ ਵਾਲਾ ਹੈ, ਆਉਣ ਸਾਰ ਰੋਟੀ ਮੰਗੂਗਾ। ਨਾ ਕੀ ਕਰੀ ਜਾਂਦੀ ਸੀ ਅੰਦਰ ਹੀ?
ਨਾ ਮੰਮੀ, ਕੀ ਕਰੀ ਜਾਨੀ ਦਾ ਕੀ ਮਤਲਬ ਹੈ? ਨਾ ਮੈਂ ਕਿਹੜਾ ਘਰ ਚੋਂ ਬਾਹਰ ਬੈਠੀ ਆ, ਅੰਦਰ ਹੀ ਬੈਠੀ ਸੀ, ਜਿਹੜੀ ਤੁਹਾਡੀ ਆਵਾਜ਼ ਨਹੀਂ ਸੁਣੂਗੀ ਮੈਨੂੰ। ਨਾਲੇ ਮੰਮੀ, ਮੇਰੀ ਗੱਲ ਸੁਣੋ, ਮੇਰੇ ਨਾ ਘਰਦਿਆਂ ਦਾ ਫੋਨ ਅੱਜ ਹਫ਼ਤੇ ਬਾਅਦ ਆਇਆ, ਤੁਸੀਂ ਤਾਂ ਉਹ ਵੀ ਨਹੀਂ ਜਰਦੇ ਹੈਗੇ। ਨਾਲੇ ਰੋਟੀ ਅੱਗੇ ਵੀ ਤਾਂ ਮੈਂ ਹੀ ਬਣਾਉਣੀ ਆ, ਹੁਣ ਵੀ ਮੈਂ ਹੀ ਬਣਾ ਲੂੰਗੀ।
ਨਾ ਆਹ ਕਿਹੜਾ ਤਰੀਕਾ ਹੋਇਆ ਗੱਲ ਕਰਨ ਦਾ? ਨਹੀਂ, ਮੈਂ ਤੈਨੂੰ ਰੋਟੀ ਟੁੱਕ ਨੂੰ ਹੀ ਕਿਹਾ ਐ, ਫਾਂਸੀ ਤਾਂ ਨਹੀਂ ਚਾੜਦੀ। ਟੁੱਟੇ ਛਿੱਤਰਾਂ ਵਾਂਗੂ ਵਧੀ ਜਾਨੀ ਐ, ਤਾਂ ਹੀ ਤਾਂ ਬੋਲੀ ਜਾਨੀ ਅੱਗੋਂ।
ਨਾ ਮੰਮੀ, ਉਹੀ ਵਧਣ ਵਾਲੀ ਕੀ ਗੱਲ ਆ? ਨਾਲੇ ਜੇ ਮੈਂ ਅੰਦਰ ਬੈਠੀ ਸੀ ਨਾ, ਵਿਹਲੀ ਤਾਂ ਹੈ ਨਹੀਂ, ਕੋਈ ਨਾ ਕੋਈ ਕੰਮ ਕਾਰ ਤਾਂ ਕਰਦੀ ਹੋਊਂਗੀ। ਨਾਲੇ ਮੈਨੂੰ ਪਤਾ ਹੀ ਆ ਵੀ ਜੇ ਮੈਂ ਰੋਟੀ ਬਣਾਉਂਗੀ ਨਾ, ਤਾਂ ਹੀ ਤੁਸੀਂ ਖਾਓਗੇ।
ਨਾ ਮੇਰੀ ਗੱਲ ਸੁਣਨੀ, ਇਹ ਕੋ ਤੂੰ ਅਹਿਸਾਨ ਨਹੀਂ ਕਰਦੀ ਸਾਡੇ ਸਿਰ ਰੋਟੀਆਂ ਬਣਾ ਕੇ। ਘਰ ਦੀ ਨੂੰਹ ਧੀ ਐ, ਤੇਰਾ ਹੱਕ ਐ, ਤੂੰ ਹੀ ਕਰਨੇ, ਹੋਰ ਕੌਣ ਬਣਾਊਗਾ ਰੋਟੀਆਂ? ਨਾਲੇ ਮੇਰੀ ਗੱਲ ਸੁਣ, ਜੇ ਤੇਰੇ ਘਰਦਿਆਂ ਨਾਲ ਗੱਲ ਕਰਨੀ ਹੁੰਦੀ ਨਾ, ਰਾਤ ਨੂੰ ਸ਼ਾਮ ਨੂੰ ਵਿਹਲੀ ਹੋ ਕੇ ਕਰਿਆ ਕਰ। ਉਹਨਾਂ ਨੂੰ ਕਹਿ ਦਿਆ ਕਰ ਦਿਨੇ ਮੈਂ ਕੰਮ ਕਰਦੀ ਹੁੰਨੀ ਆ, ਬੀਜੀ ਹੁੰਨੀ ਆ।
ਮੰਮੀ, ਮੈਂ ਕਿਉਂ ਕਹਾਂ ਵੀ ਮੈਨੂੰ ਰਾਤ ਨੂੰ ਫੋਨ ਕਰੋ? ਮੇਰੇ ਪੇਕੇ ਨੇ, ਮੈਨੂੰ ਦਿਨ ਫੋਨ ਕਰਨ, ਰਾਤ ਨੂੰ ਫੋਨ ਕਰਨ। ਅੱਛਾ, ਨਾਲੇ ਤੁਸੀਂ ਕਹਿੰਦੇ ਰਾਤ ਨੂੰ ਗੱਲ ਕਰਿਆ ਕਰਾਂ, ਮੈਂ ਉਹਨਾਂ ਨੂੰ ਐ ਕਿਹਾ ਕਰਾਂ ਵੀ ਜੇ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਨਾ, ਮੈਨੂੰ ਰਾਤ ਨੂੰ ਫੋਨ ਕਰਿਆ ਕਰੋ, ਮੈਂ ਰਾਤ ਨੂੰ ਵਿਹਲੀ ਹੁੰਨੀ ਹੁੰਨੀ ਆ। ਨਾਲੇ ਮੰਮੀ, ਮੈਨੂੰ ਤੁਹਾਡੀਆਂ ਨਾ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ, ਫੇਰ ਨਾ ਕਿਉਂ ਵੀ ਬੋਲਦੀ ਆ ਮੂਹਰੇ।
ਨਹੀਂ, ਬੋਲਣ ਨੂੰ ਅੱਗੇ ਕਿਹੜਾ ਤੂੰ ਮੂੰਹ ਨੂੰ ਲਗਾਮ ਦਿੱਤੀ ਐ? ਮੇਰੀ ਗੱਲ ਸੁਣ ਨੀ, ਹੂੰ, ਬਣੇ ਫਿਰਦੇ ਨੇ ਵੱਡੇ। ਨਾ ਦਿਨ ਦਿਹਾੜ ਤੇ ਤਾਂ ਉਹਨਾਂ ਤੋਂ ਆਇਆ ਨਹੀਂ ਜਾਂਦਾ ਹੈ, ਦੋ ਸਰ ਚੀਜ਼ ਨਹੀਂ ਸਰਦੀ ਹੈਗੀ, ਉਂਝ ਮਾਰਦੀ ਐ ਗੱਲਾਂ ਤੂੰ। ਉਹ ਵਿਹਲੇ ਤੇ ਬਸ ਤੈਨੂੰ ਕੰਮ ਤੋਂ ਰੱਖਣ ਵਾਲੀ ਹੀ ਐ ਤੇਰੀ ਮਾਂ, ਹੋਰ ਕੀ ਐ?
ਹਾਂ, ਕਾਨੂੰਨ ਨਹੀਂ ਆਉਂਦੇ, ਮੇਰੀ ਮਾਤਾ ਦਿਨ ਤਿਉਹਾਰ ਤੇ ਆਉਂਦੀ ਆ। ਆ ਤੁਹਾਡੇ ਹੀ ਮੂੰਹ ਸਿੱਧੇ ਨਹੀਂ ਹੁੰਦੇ ਜਦੋਂ ਆ ਜਾਂਦੇ ਨੇ, ਕਦੇ ਉੱਧਰ ਮੂੰਹ ਹੁੰਦਾ ਕਿਸੇ ਦਾ, ਕਿਸੇ ਦਾ ਉੱਧਰ ਹੁੰਦਾ। ਚੱਜ ਸਿਰ ਨਾਲ ਤਾਂ ਬੁਲਾਉਂਦੇ ਨਹੀਂ ਹੈਗੇ, ਫਿਰ ਉਹ ਆ ਕੇ ਕੀ ਕਰੂਗੀ?
ਚੱਲ ਚੱਲ, ਨੀ ਜ਼ਬਾਨ ਚਲਾਉਣੀ ਐ ਕਿਵੇਂ? ਰੋਟੀ ਪਾਣੀ ਨੂੰ ਕਹਿੰਦਾ ਮੌਤ ਪੈ ਗਈ ਐ ਤੈਨੂੰ। ਕੋਈ ਨਾ, ਆ ਜਾਂਦੇ ਗੁਰਪ੍ਰੀਤ ਨੂੰ, ਤੇਰੀ ਗੁੱਤਨੀ ਮੈਂ ਪਟਾਉਂਗੀ ਅੱਜ ਚੰਗੀ ਤਰ੍ਹਾਂ।
ਤੈਨੂੰ ਛਿੱਤਰਾਂ ਦੀ ਕਮੀ ਹੈ, ਹੋਰ ਕੋਈ ਗੱਲ ਨਹੀਂ।
ਨਾ ਮੰਮੀ, ਐ ਕਿਵੇਂ ਗੁੱਤ ਪਟਾ ਦੇਂਗੀ? ਜੇ ਹੁਣ ਮੈਂ ਤੈਨੂੰ ਗੱਲਾਂ ਕਹਿਣੀਆਂ, ਉਹ ਤੈਨੂੰ ਮਾੜੀਆਂ ਲੱਗਦੀਆਂ ਨੇ। ਜਦੋਂ ਤੂੰ ਮੇਰੀ ਮਾਂ ਨੂੰ ਬੋਲਦੀ ਆ, ਮੈਂ ਨਹੀਂ ਬਰਦਾਸ਼ਤ ਕਰਦੀ। ਨਾਲੇ ਪਿਛਲੀ ਵਾਰ ਜਦੋਂ ਮੇਰੀ ਮੰਮੀ ਆਈ ਸੀ ਨਾ, ਤੂੰ ਕੀ ਕਹਿੰਦੀ ਸੀ ਵੀ ਕੋਈ ਚੀਜ਼ ਚੱਜ ਦੀ ਨਹੀਂ ਲੈ ਕੇ ਆਈ, ਇਹ ਦੂਏ ਤਾਂ ਅਸੀਂ ਆਪ ਹੀ ਲੈ ਲਾਂਗੇ। ਮੈਂ ਵੀ ਉਹਦੀ ਮਾਂ ਨੂੰ ਨਾ ਫੋਨ ਕਰਕੇ ਕਹਿਤਾ ਵੀ ਇਹਨਾਂ ਵਾਸਤੇ ਨਾ ਕੋਈ ਚੀਜ਼ ਲਿਆਉਣ ਦੀ ਲੋੜ ਨਹੀਂ ਹੈਗੀ, ਮੇਰੇ ਕੱਲੀ ਵਾਸਤੇ ਲਿਆ ਕਰ। ਨਾਲੇ ਮੇਰੀ ਮਾਂ ਨੇ ਕਿਹੜਾ ਤੁਹਾਡੇ ਸਾਰੇ ਟੱਬਰ ਦਾ ਠੇਕਾ ਲੈਤਾ ਵੀ ਜਦੋਂ ਵੀ ਆਵੇ ਚੀਜ਼ਾਂ ਲੈ ਕੇ ਆਵੇ।
ਨੀ ਚੱਲ ਨੀ, ਮਾਰਦੀ ਐ ਗੱਲਾਂ। ਹਾਂ, ਜਿਹੜਾ ਕੁਛ ਲੈਂਦੀ ਐ ਆਪਣੀ ਧੀ ਵਾਸਤੇ ਲਿਆਉਂਦੀ ਏ, ਸਾਡੇ ਵਾਸਤੇ ਲਿਆਉਂਦੀ ਏ? ਅਸੀਂ ਉਹਦੇ ਦਿੱਤੇ ਪਾਉਨੇ ਆ। ਸਾਡੇ ਘਰ 'ਚ ਕਿਹੜਾ ਭੁੱਖ ਪਈ ਏ? ਬਥੇਰਾ ਸੁੱਖ ਨਾਲ ਸਾਡੇ ਸਭ ਕੁਛ। ਨਾਲੇ ਨਾ ਮੁੰਡੇ ਨੂੰ ਤੂੰ ਹੀ ਸਿਖਾਉਣੀ ਐ, ਤਾਂ ਹੀ ਨਹੀਂ ਉਹ ਮੇਰੀ ਗੱਲ ਸੁਣਦਾ। ਮੈਂ ਵੀ ਕਿਹਾ ਇਹਨੂੰ ਪੱਥਰ ਕਿਵੇਂ ਬਣ ਗਿਆ ਇਹ, ਚੰਗੀ ਭਲੀ ਮੇਰੇ ਆਖੇ ਲੱਗਦਾ ਸੀਗਾ ਇਹ। ਕੋਈ ਨਾ, ਆ ਜਾਣ ਦੇ ਮੁੰਡੇ ਨੂੰ, ਅੱਜ ਕਰਦੀ ਆ ਗੱਲ ਮੈਂ ਉਹਦੇ ਨਾਲ।
ਜਿਹੜਾ ਜ਼ੋਰ ਲੱਗਦਾ ਨਾ ਮੰਮੀ, ਉਹ ਲਾ ਲਈ। ਜਿਹੜੀਆਂ ਗੱਲਾਂ ਕਰਨੀਆਂ ਨਾ ਕਰ ਲਈ ਉਹਦੇ ਨਾਲ, ਉਹਨੂੰ ਪਤਾ ਹੀ ਆ ਵੀ ਘਰ 'ਚ ਕੀ ਕੁਛ ਚੱਲਦਾ।
ਨਾ ਕੀ ਚੱਲਦਾ ਨਹੀਂ ਇਸ ਘਰ ਦੇ ਵਿੱਚ? ਦੱਸ, ਕਈ ਦਿਨ ਹੋ ਗਏ ਮੈਨੂੰ ਤੇਰਾ ਮੂੰਹ ਦੇਖਦੀ ਨੂੰ, ਮੂੰਹੋਂ ਨਹੀਂ ਬੋਲਦੀ, ਸਿਰੋਂ ਨਹੀਂ ਬੋਲਦੀ। ਨਾ ਦੱਸ ਕੀ ਚੱਲਦਾ ਹੈ?
ਇਹਨਾਂ ਨਾਲ ਤਾਂ ਨਾ ਮੈਂ ਆਪੇ ਹੀ ਗੱਲ ਕਰੂੰਗੀ। ਨਾਲੇ ਪਹਿਲਾਂ ਜਿਹੜੀ ਗੱਲ ਕਰਨੀ ਨਾ ਮੰਮੀ ਤੁਸੀਂ ਕਰ ਲਿਓ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਹੂੰ।
ਹੂੰ। ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਵੀ ਇਹਨੂੰ ਕੀ ਹੋ ਗਿਆ, ਇਹੋ ਜਿਹਾ ਕਿਹੜਾ ਭੂਤ ਵੜ ਗਿਆ ਇਹਦੇ 'ਚ। ਅੱਗੇ ਤਾਂ ਮਾੜਾ ਮੋਟਾ ਹੀ ਬੋਲਦੀ ਸੀ, ਲੈ ਹੁਣ ਤਾਂ ਸਿਰ ਤੇ ਚੜ ਚੜ ਬੋਲਦੀ ਐ। ਅੱਜ ਤਾਂ ਕੰਮ ਲੋਟ ਨਹੀਂ ਆਉਣਾ। ਕੋਈ ਨਾ, ਆ ਜਾਂਦੇ ਅੱਜ ਮੁੰਡੇ ਨੂੰ, ਮੈਂ ਕਰਦੀ ਆ ਗੱਲ ਵੀ ਭਾਈ ਇਹਦੇ ਲਗਾਮ ਦੇ ਲੈ, ਨਹੀਂ ਇਹਦੇ ਸਿੰਗ ਜਿਹਾ ਮੈਂ ਤੋੜੂੰਗੀ ਫਿਰ। ਕਿਵੇਂ ਮਾਰਨ ਵਾਲੀ ਮੈਂ ਵਾਂਗੂ ਆਉਂਦੀ ਐ।
ਅੱਜ ਤਾਂ ਯਾਰ ਕੰਮ ਹੀ ਬਹੁਤ ਜ਼ਿਆਦਾ ਸੀ, ਮਰ ਕੇ ਗਰਮੀ ਚ ਅੱਜ ਤਾਂ ਵਿਹਲ ਹੀ ਨਹੀਂ ਮਿਲੀ ਸਾਰਾ ਦਿਨ। ਹੈਪੀ, ਪਾਣੀ ਲੈ ਕੇ ਆਈ ਯਾਰ।
ਹਲੋ ਪਾਣੀ।
ਕੀ ਹੋ ਗਿਆ, ਐਦਾਂ ਚੜੀ ਫਿਰਦੀ ਐ?
ਨਾ ਮੈਨੂੰ ਕੀ ਹੋਣਾ, ਆਪਦੇ ਕਰਮਾਂ ਨੂੰ ਰੋਣੀ ਆ ਜਿਹੜਾ ਤੁਹਾਡੇ ਘਰੇ ਮੇਰਾ ਵਿਆਹ ਹੋ ਗਿਆ।
ਕੀ? ਕੀ ਹੋ ਗਿਆ ਹੀ ਜਾ?
ਹੋਣਾ ਕੀ ਆ, ਅੱਜ ਮੇਰੇ ਘਰਦਿਆਂ ਦਾ ਫੋਨ ਆਇਆ ਸੀ ਹਫ਼ਤੇ ਬਾਅਦ, ਉਹ ਵੀ ਤੇਰੀ ਮਾਂ ਨੇ ਗੱਲ ਨਹੀਂ ਕਰਨ ਦਿੱਤੀ ਹੈਗੀ। ਆ ਰੋਟੀ ਬਣਾ ਲੈ, ਆ ਪਾਣੀ ਬਣਾ ਲੈ, ਆ ਫਲਾਨਾ ਕਰ ਲੈ, ਢਿਮਕਾ ਕਰ ਲੈ।
ਫਿਰ ਤੂੰ ਮਾਂ ਨਾਲ ਪਿੱਛੋਂ ਗੱਲ ਕਰ ਲਿਆ ਕਰ, ਪਹਿਲਾਂ ਕੰਮ ਕਰ ਲਿਆ ਕਰ ਘਰ ਦਾ।
ਅੱਛਾ, ਮੈਂ ਪਿੱਛੋਂ ਗੱਲ ਕਰਾਂ ਹੈ? ਤੂੰ ਨਾ ਆਪਦੀ ਮਾਂ ਨੂੰ ਆਖੀ ਵੀ ਫਿਰ ਕੀ ਹੋ ਗਿਆ ਜੇ ਗੱਲ ਕਰਦੀ ਆ ਘਰੇ।
ਮ- ਮਾਂ ਹੋ ਮੇਰੀ ਮਾਂ, ਦੇਖ ਕੇ ਬੋਲਣ ਵਾਲੇ।
ਮਾਂ ਹੋਊਗੀ ਨਾ ਤੇਰੀ ਹੋਊਗੀ, ਉਹਦੇ ਕਿਹੜਾ ਹੱਥ ਟੁੱਟੇ ਨੇ, ਆਪ ਕਰ ਲਿਆ ਕਰੇ। ਨਾਲੇ ਅੱਗੇ ਵੀ ਤਾਂ ਮੈਂ ਹੀ ਰੋਟੀ ਬਣਾਉਣੀ ਆ।
ਹੈਪੀ, ਹੁਣ ਬਸ ਕਰ, ਬਹੁਤ ਹੋ ਗਿਆ। ਮੈਂ ਆਪਦੀ ਮਾਂ ਦੇ ਖਿਲਾਫ ਇੱਕ ਸ਼ਬਦ ਨਹੀਂ ਸੁਣਨਾ ਚਾਹੁੰਦਾ। ਜਦੋਂ ਵੀ ਮੈਂ ਘਰੇ ਆਉਣਾ, ਚੌਵੀ ਘੰਟੇ ਲੜਾਈ ਤੇਰੀ।
ਅੱਛਾ, ਹੁਣ ਤੁਸੀਂ ਆਪਦੀ ਮਾਂ ਦੇ ਖਿਲਾਫ ਇੱਕ ਲਫ਼ਜ਼ ਨਹੀਂ ਸੁਣਨਾ ਚਾਹੁੰਦੇ ਹੈਗੇ ਹੈ? ਮੇਰੀ ਤਾਂ ਤੁਸੀਂ ਪੂਰੀ ਗੱਲ ਸੁਣੀ ਨਹੀਂ ਹੈਗੀ, ਆਪਦੀ ਮਾਂ ਦੇ ਹੱਕ 'ਚ ਖੜੇ ਹੋਗੇ। ਪਤਾ ਕਾਹਤੋਂ? ਕਿਉਂਕਿ ਜ਼ਮੀਨ ਵਿਕੂਗੀ, ਤੁਹਾਨੂੰ ਵੀ ਹਿੱਸਾ ਮਿਲੂਗਾ ਤਾਂ ਕਰਕੇ।
ਇਹ ਚ ਜ਼ਮੀਨ ਵਾਲੀ ਕਿਹੜੀ ਗੱਲ ਹੋਊਗੀ? ਮੈਨੂੰ ਤਾਂ ਨਾ ਤੇਰੀ ਗੱਲ ਦਾ ਪਤਾ, ਨਾ ਮੇਰੀ ਮਾਂ ਦੀ ਗੱਲ ਦਾ ਪਤਾ, ਮੈਨੂੰ ਤਾਂ ਸਾਰੀ ਗੱਲ ਦਾ ਪਤਾ ਹੀ ਨਹੀਂ।
ਹਾਂ ਹਾਂ ਪੁੱਤ, ਮੈਂ ਦੱਸਦੀ ਆ ਤੈਨੂੰ ਗੱਲ ਕੀ ਐ। ਇਹਨੇ ਤਾਂ ਤੈਨੂੰ ਲਾਤੀ ਨਾ ਲੁੱਤੀ, ਮੈਂ ਇਹਨੂੰ ਰੋਟੀ ਬਣਾਉਣ ਨੂੰ ਕਹਿਤਾ, ਪਰ ਇਹਨੂੰ ਤਾਂ ਮੌਤ ਪੈ ਗਈ। ਇਹ ਤਾਂ ਜਿਉਂ ਬੈਠੀ ਫੋਨ ਲੈ ਕੇ ਅੰਦਰ ਮਾਂ ਨਾਲ ਗੱਲਾਂ ਕਰਦੀ, ਜਿਉਂ ਲੱਗੀ ਮਾਂ ਨਾਲ ਗੱਲਾਂ ਕਰਨ। ਇਹਨੇ ਮਾਂ ਦੀ ਧੀ ਨੇ ਮੈਨੂੰ ਅੱਗੋਂ ਇੱਕ ਹਾਕ ਨਹੀਂ ਦਿੱਤੀ, ਮੇਰਾ ਸੰਗ ਪਾੜ ਗਿਆ ਗੱਲਾਂ ਆਵਾਜ਼ਾਂ ਮਾਰਦੀ ਮਾਰਦੀ ਦਾ। ਉੱਤੋਂ ਪਤਾ ਕੀ ਕਹਿੰਦੀ, ਲੈ ਮੈਂ ਤਾਂ ਮੇਰੀ ਮਾਂ ਨੂੰ ਕਹਿ ਦੇਣਾ ਤੁਹਾਡੇ ਲਈ ਕੁਛ ਨਾ ਲੈ ਕੇ ਆਇਆ ਕਰੇ, ਬਸ ਮੇਰੇ ਵਾਸਤੇ ਲੈ ਕੇ ਆਇਆ ਕਰੇ। ਨਾ ਅੱਗੇ ਅਸੀਂ ਇਹਦੀ ਮਾਂ ਦਾ ਦਿੱਤਾ ਖਾਣਾ ਕਿ ਮਾਂ ਦਾ ਦਿੱਤਾ ਪਾਇਆ ਪਾਇਆ ਸੀ ਕਦੀ?
ਹੈਪੀ, ਮੰਮੀ ਆ ਕੀ ਕਹਿ ਰਹੀ ਹੈ? ਮੇਰੇ ਜਾਣ ਮਗਰੋਂ ਤੂੰ ਇਹੀ ਜਿਹੀਆਂ ਗੱਲਾਂ ਕਰਦੀ ਆ ਮਾਤਾ ਨਾਲ? ਪਹਿਲਾਂ ਹੀ ਨਹੀਂ ਇਸ ਘਰ 'ਚ ਸ਼ਾਂਤੀ ਹੈਗੀ, ਉੱਪਰੋਂ ਖਰਚੇ ਨਿਕਲੀ ਜਾਂਦੇ ਨੇ ਨਵੇਂ।
ਅੱਛਾ, ਹੁਣ ਸਾਰੇ ਘਰ ਦੇ ਖਰਚੇ ਮੈਂ ਕਰਦੀ ਆ? ਹੈ ਨਾ, ਮੇਰੀ ਗੱਲ ਸੁਣੋ, ਜਿੰਨਾ ਵੀ ਸਾਰਾ ਘਰ ਦਾ ਖਰਚਾ ਨਾ ਆਪਾਂ ਕਰਦੇ ਆ, ਤੇ ਬੰਦਾ ਦੋ ਮਿੰਟ ਬਹਿ ਕੇ ਗੱਲ ਵੀ ਨਹੀਂ ਕਰ ਸਕਦਾ ਆਪਦੇ ਘਰ ਦੇ ਨਾਲ। ਨਾਲੇ ਰਹੀ ਗੱਲ ਕੰਮ ਦੀ, ਮੈਂ ਕੱਲ ਵੀ ਬਾਪੂ ਨੂੰ ਸੁਣਿਆ ਸੀ, ਜਿਹੜਾ ਕੰਮ ਹੁੰਦਾ ਗੁਰਪ੍ਰੀਤ ਕਰਦੇ, ਜਿਹੜਾ ਕੰਮ ਹੁੰਦਾ ਗੁਰਪ੍ਰੀਤ ਕਰਦੇ। ਨਾ ਗੁਰਪ੍ਰੀਤ ਕਿਹੜਾ ਕੱਲਾ ਇਸ ਘਰ 'ਚ? ਉਹ ਵੱਡੇ ਨੂੰ ਵੀ ਤਾਂ ਕਹਿ ਸਕਦਾ ਨਾ। ਸਾਰਾ ਦਿਨ ਅਵਾਰਾ ਕਰਦੀ ਫਿਰਦਾ ਰਹਿੰਦਾ ਮੋਟਰਸਾਈਕਲ ਤੇ ਕਰਦਾ ਉਹ।
ਨੀ ਗੱਲ ਸੁਣਨੀ ਮੇਰੀ, ਆ ਤੂੰ ਦੂਜੇ ਨੂੰ ਕਿਉਂ ਘੜੀਸਦੀ ਹੈ ਵਿੱਚ? ਉਹ ਤਾਂ ਆਪਦਾ ਕੰਮ ਕਰਦਾ ਫਿਰਦਾ, ਉਹ ਕੀ ਕਹਿੰਦਾ ਕਿਸੇ ਨੂੰ?
ਅੱਛਾ ਮੰਮੀ ਜੀ, ਦੱਸੋਗੇ ਮਾੜਾ ਜਿਹਾ ਵੀ ਕੀ ਕੰਮ ਕਰਦਾ ਉਹ? ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾ ਪਿੰਡ 'ਚ ਗੇੜੇ ਕੱਢਦਾ ਰਹਿੰਦਾ। ਨਾਲੇ ਉਹਨੂੰ ਐਂ ਵੀ ਪੁੱਛ ਲਿਓ ਵੀ ਤੇਲ ਕੌਣ ਪਵਾ ਕੇ ਦਿੰਦਾ ਮੋਟਰਸਾਈਕਲ 'ਚ।
ਨੀ ਤੇਲ ਉਹਨੂੰ ਨਾ ਤੇਰਾ ਬਾਪ ਨਹੀਂ ਪਵਾ ਕੇ ਦਿੰਦਾ। ਜੇ ਉਹ ਫਿਰਦਾ ਹੈ ਨਾ ਕਿਸੇ ਕੰਮ ਧੰਦੇ 'ਚ ਹੀ ਫਿਰਦਾ ਹੋਊ, ਤੇ ਤੇਲ ਉਹ ਆਪਦੇ ਪੱਲਿਓਂ ਪਵਾਉਂਦਾ ਹੈ, ਤੇ ਜਾਂ ਆਪਦੇ ਪਿਓ ਤੋਂ ਲੈ ਲੈਂਦਾ। ਨਾ ਤੂੰ ਵਿੱਚ ਜੱਸੇ ਨੂੰ ਕਾਹਤੋਂ ਖਿੱਚਦੀ ਐ? ਤੁਹਾਡਾ ਖਰਚਾ ਕਰਾਉਂਦਾ ਨਾ। ਗੁਰਪ੍ਰੀਤ, ਤੈਨੂੰ ਸ਼ਰਮ ਨਹੀਂ ਆਉਂਦੀ? ਆ ਕੀ ਕੁਛ ਸੁਣੀ ਜਾਂਦਾ ਤੂੰ ਹੈ? ਅਵਾ ਤਵਾ ਬੋਲੀ ਜਾਂਦੀ, ਜੋ ਜ਼ਬਾਨ ਚ ਆਉਂਦਾ ਬਕੀ ਜਾਂਦੀ ਬਕੀ ਜਾਂਦੀ ਐ। ਕੈਂਚੀ ਜਿੰਨੀ ਤਾਂ ਜ਼ਬਾਨ ਚੱਲਦੀ ਇਹਦੀ ਤਿੱਖੀ।
ਮਾਂ, ਇਹ ਸਭ ਗੱਲਾਂ ਦਾ ਮੈਨੂੰ ਨਹੀਂ ਪਤਾ, ਪਹਿਲਾਂ ਤੂੰ ਮੇਰੀ ਗੱਲ ਸੁਣ।
ਹਾਂ ਦੱਸ ਵੇ, ਕੀ ਗੱਲ ਕਰਨੀ ਹੈ ਤੂੰ?
ਪਹਿਲਾਂ ਬਾਪੂ ਨਾਲ ਮੇਰੀ ਗੱਲ ਹੋਈ, ਬਾਪੂ ਮੈਨੂੰ ਕਹਿੰਦਾ ਕਿ ਪੰਜ ਪੰਜ ਕਿੱਲੇ ਦੋਨੇ ਭਾਈਆਂ ਨੂੰ ਦਊਂਗਾ। ਹੁਣ ਜਦੋਂ ਮੈਂ ਉਹਦੇ ਨਾਲ ਗੱਲ ਕਰੀ, ਕਹਿੰਦਾ ਕਿਹੜੇ ਕਿੱਲੇ, ਕਿਹਨੂੰ ਦੇਣੀ ਆ ਤੁਸੀਂ ਜ਼ਮੀਨ? ਹੁਣ ਕਹਿੰਦਾ ਮੇਰੇ ਕੋਲ ਹੈ ਨਹੀਂ ਕੁਛ।
ਹੂੰ, ਉਹ ਜ਼ਮੀਨ ਜੱਸੇ ਦੇ ਨਾਂ ਕਰਾਵਾਂਗੇ। ਹਾਂ, ਤਾਂ ਹੀ ਨਹੀਂ ਤੂੰ ਰੰਨ ਨੂੰ ਰੋਕਦਾ ਕਿਸੇ ਵੀ ਗੱਲਾਂ।
ਲੈ ਆਹ ਕੀ ਗੱਲ ਬਣੀ? ਮੈਂ ਇਸ ਘਰ ਦਾ ਮੁੰਡਾ ਨਹੀਂ ਹੈਗਾ, ਉਹ ਜਿਆਦੀ ਮੁੰਡਾ ਹੈ। ਜਿੱਥੇ ਤੱਕ ਰਹੀ ਇਹਦੀ ਗੱਲ, ਨਾਲ ਤਾਂ ਮੈਂ ਤੇਰੀਆਂ ਸੁਣਦਾ, ਨਾਲੇ ਮੈਂ ਤੇਰੀਆਂ ਸੁਣਦਾ। ਮੈਨੂੰ ਤਾਂ ਆਪਦਾ ਫੈਸਲਾ ਕਦੇ ਲੈਤਾ ਹੀ ਨਹੀਂ।
ਵੇ ਬਹਿ ਜਾ, ਵੇ ਬਹਿ ਜਾ ਟਿਕ ਕੇ, ਕਿਵੇਂ ਲੱਗਿਆ ਚੜਨ ਛੱਤਾਂ ਨੂੰ। ਮੇਰੀ ਗੱਲ ਸੁਣ ਲੈ, ਇਹ ਤੇਰੀ ਸ਼ਹਿ ਤੇ ਬੋਲਦੀ ਐ। ਜੇ ਤੇਰੀ ਸ਼ਹਿ ਨਾ ਨਾ ਹੋਵੇ ਇਹਨੂੰ ਤੇ ਤਾਂ ਕੰਨ 'ਚ ਪਾਈ ਨਹੀਂ ਰੜਕਣੀ, ਮੈਂ ਤੈਨੂੰ ਦੱਸਾਂ। ਪਹਿਲਾਂ ਚੰਗਾ ਭਲਾ ਕੰਮ ਕਰਦੀ ਸੀ, ਹੁਣ ਇੱਥੋਂ ਤੋਂ ਇੱਥੋਂ ਚੀਜ਼ ਚੱਕਣੀ ਪੈ ਜੇ ਨਾ ਨਾ ਮੌਤ ਪੈ ਜਾਂਦੀ ਐ ਮੌਤ। ਕੋਈ ਨਾ, ਮੈਂ ਕਰਦੀ ਆ ਤੇਰੇ ਬਾਪੂ ਨਾਲ ਗੱਲ।
ਕੋਈ ਨਾ ਜੀ, ਕਰੀ ਜਾਓ ਜਿਹੜਾ ਕੁਛ ਇਹ ਕਰਦੀ ਆ, ਆਪਾਂ ਦੇਖਣਾ ਵੀ ਆਪਾਂ ਅੱਗੇ ਕੀ ਕਰਨਾ।
ਤੂੰ ਵੀ ਆਪਣੀ ਜ਼ਬਾਨ ਤੇ ਕੰਟਰੋਲ ਰੱਖਿਆ ਕਰ, ਜੋ ਮਨ ਚ ਆਂਦਾ ਬੋਲੀ ਜਾਂਦੀ ਆ, ਭੌਂਕੀ ਜਾਂਦੀ ਹੁੰਦੀ ਆ। ਤੈਨੂੰ ਵੀ ਲੋੜ ਸੀ ਜੱਸੇ ਬਾਰੇ ਬੋਲਣ ਦੀ? ਮੋਟਰਸਾਈਕਲ ਹੀ ਲੈ ਕੇ ਗਿਆ, ਗੱਡੀ ਤਾਂ ਨਹੀਂ ਲੈ ਕੇ ਗਿਆ ਉਹ।
ਨਾ ਤੁਸੀਂ ਐਵੇਂ ਬੋਲੀ ਜਾਂਦੇ ਹੋ, ਨਾ ਫੇਰ ਕੀ ਹੋ ਗਿਆ ਜੇ ਮੈਂ ਬੋਲ ਪਈ ਉਹਨੂੰ? ਨਾਲੇ ਜਿਹੜਾ ਕੁਛ ਵੀ ਮੈਂ ਕਿਹਾ ਨਾ ਸੱਚ ਹੀ ਕਿਹਾ, ਬੋਲਿਆ ਜਾਂਦਾ ਫਿਰ ਮੇਰੇ ਤੋਂ ਮੇਰੇ ਤੋਂ ਨੀ ਚੁੱਪ ਰਿਹਾ ਜਾਂਦਾ ਹੈਗਾ।
ਆ ਮਿਸਤਰੀ ਚਲੇ ਗਏ, ਮੋਟਰਸਾਈਕਲ ਤਾਂ ਖੜੇ ਨੇ ਹਜੇ। ਵੈਸੇ ਵਧੀਆ ਬਣ ਗਿਆ ਡਿਜ਼ਾਈਨ ਟਾਈਮ ਨਾਲ ਤਾਂ, ਜਿਹੜਾ ਹੋ ਜੇ ਕੰਮ ਟਾਈਮ ਨਾਲ ਵਧੀਆ ਹੁੰਦਾ, ਡਿਜ਼ਾਈਨ ਵੀ ਵਧੀਆ ਬਣ ਗਿਆ। ਉਹ ਭਾਈ ਹਰਮਨ, ਉਹ ਹਰਮਨ ਭਾਈ ਪਾਣੀ ਲੈ ਕੇ ਆਓ, ਗਰਮੀ ਬਹੁਤ ਪੈਂਦੀ ਹੈ, ਪਾਣੀ ਲਿਓ।
ਆ ਲਓ ਭਾਈ ਸਾਹਿਬ। ਨਾਲੇ ਆਪ ਨਹੀਂ ਆਏ?
ਉਹ ਉੱਥੇ ਕੰਮ ਰਹਿ ਗਿਆ ਸੀ ਭਾਈ ਥੋੜਾ ਜਿਹਾ, ਤੇ ਉਹ ਮਹਾ ਤੂੰ ਇਹ ਕਰ ਲੈ ਜੀਰੀ ਦਾ ਮੱਥਾ ਜਿਹਾ ਰਹਿ ਗਿਆ ਸੀ ਰਮਾਉਣ ਵਾਲਾ, ਤੇ ਉਹ ਵੀ ਬਾਹਰ ਨਿਬੜ ਜੇ ਚੰਗਾ।
ਅੱਛਾ। ਉਹ ਭਾਜੀ ਉਹਨਾਂ ਨੇ ਰੋਟੀ ਖਾਣੀ ਸੀ, ਉਹ ਸਵੇਰ ਦੇ ਭੁੱਖੜ ਭਾਣੇ ਨਿਕਲੇ ਨੇ, ਉਧਰ ਹੀ ਸਿੱਧਾ ਖੇਤ ਨੂੰ ਚਲਾ ਗਿਆ।
ਕੋਈ ਨਾ ਭਾਈ ਆ ਕੇ ਖਾ ਲੂਗਾ ਆਪੇ, ਕੰਮ ਜ਼ਰੂਰੀ ਹੈ, ਕੁਛ ਨਹੀਂ ਹੁੰਦਾ। ਤੇ ਆਪਣਾ ਥੋੜਾ ਜਿਹੜਾ ਕੰਮ ਰਹਿ ਗਿਆ ਉਹਨੂੰ ਵੇੜ ਕੇ ਆਜੂ, ਫਿਰ ਖਾ ਲੂਗਾ।
ਚਾਹ ਬਣਾਦਾ ਭਾਜੀ?
ਨਹੀਂ ਭਾਈ ਚਾਹ ਨੂੰ ਰਹਿਣ ਦਿਓ, ਰੋਟੀ ਲਿਆਓ, ਰੋਟੀ ਬਿਨਾਂ ਕਾਲਜਾ ਨਿਕਲ ਜਾਂਦਾ।
ਲੈ ਦੱਸ, ਜੇ ਉਹਨੂੰ ਰੋਟੀ ਨੂੰ ਕਹਿਤਾ ਤਾਂ ਕਹਿੰਦੇ ਉਹ ਆ ਕੇ ਖਾ ਲੂਗਾ, ਤੇ ਆਪ ਹੰ, ਹਜੇ ਘੰਟਾ ਨਹੀਂ ਹੋਇਆ ਗਏ ਨੂੰ, ਹੁਣ ਕਹਿੰਦਾ ਮੇਰਾ ਕਾਲਜਾ ਨਿਕਲ ਹੀ ਜਾਂਦਾ। ਇਹੋ ਜਿਹਾ ਤੇਰਾ ਕਾਲਜਾ ਜਿਹੜਾ ਰੋਟੀ ਕਰਨੀ ਨਿਕਲ ਹੀ ਜਾਂਦਾ ਘੰਟੇ 'ਚ, ਹੱਦ ਹੀ ਹੋ ਗਈ ਹੈ। ਉਹਦੇ ਨੀ ਢਿੱਡ ਲੱਗਿਆ ਭਲਾ ਵੀ ਤੂੰ ਘੰਟਾ ਉੱਥੇ ਹੋਰ ਲਾ ਦਿੰਦਾ, ਉਹ ਆ ਕੇ ਰੋਟੀ ਖਾ ਕੇ ਫੇਰ ਤੁਰ ਜਾਂਦਾ।
ਹਰਮਨ, ਉਹ ਪਾਣੀ ਲਿਆ ਯਾਰ, ਥੱਕੇ ਪਏ।
ਹਾਂਜੀ। ਆ ਗਏ ਤੁਸੀਂ? ਤੇ ਜੱਸਾ ਨਹੀਂ ਦਿਸਦਾ?
ਉਹ ਜੱਸਾ ਤਾਂ ਮੈਂ ਕੰਮ ਭੇਜਿਆ।
ਕੰਮ ਭੇਜਿਆ?
ਹਾਂ।
ਕਿੱਥੇ?
ਗਿਆ ਸ਼ਹਿਰ ਤੱਕ।
ਤਾਂ ਤੁਸੀਂ ਵੀ ਇੰਨੀ ਲੇਟ ਹੋ ਗਏ।
ਉਹ ਮੈਂ ਜਾਂਦੇ ਜਾਂਦਾ ਨਾ ਰਾਮੇ ਕੋਲੇ ਜਾ ਕੇ ਆਇਆ।
ਰਾਮੇ ਕੋਲੇ? ਨਾ ਤੁਸੀਂ ਰਾਮੇ ਕੋਲ ਕੀ ਲੈਣ ਗਏ ਸੀ?
ਦੱਸ ਕੇ ਕਹਿੰਦੇ ਕੀ ਕਰਨ ਗਿਆ ਸੀ ਉੱਥੇ? ਜਦੋਂ ਬਾਪੂ ਦੀ ਜ਼ਮੀਨ ਦਾ ਰੌਲਾ ਸੀ, ਉਹੀ ਕੰਮ ਆਇਆ ਸੀ ਸਾਰੇ ਪਿੰਡ ਦੇ ਵਿੱਚੋਂ ਮੇਰੇ, ਠੀਕ ਆ? ਮੈਂ ਸੋਚਿਆ ਚੱਲ ਮਿਲਿਆ ਮੈਂ ਪਹਿਲਾਂ ਉਹ ਪਿੰਡ ਛੱਡ ਕੇ ਚਲੇ ਗਏ ਸੀ, ਹੁਣ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਉਹ ਆ ਗਏ, ਤਾਂ ਕਰਕੇ ਮੈਂ ਉਹਦੇ ਕੋਲ ਗਿਆ ਸੀ। ਉਹ ਫੇਰ ਵੀ ਘਰੇ ਨਹੀਂ ਮਿਲਿਆ।
ਅੱਛਾ।
ਯਾਰ ਤੂੰ ਨਾ ਜ਼ਿਆਦਾ ਨਾ ਗੱਲ ਵਧਾਇਆ ਕਰ। ਮੈਂ ਜਦੋਂ ਉਹਨਾਂ ਨੂੰ ਗੁਆਂਢੀਆਂ ਨੂੰ ਪੁੱਛਿਆ ਨਾ, ਉਹ ਮੈਨੂੰ ਕਹਿ ਰਹੇ ਸੀ, ਕਹਿੰਦੇ ਵੀ ਸ਼ਾਮ ਤੱਕ ਆ ਜਾਊ। ਪਰ ਮੈਂ ਇਹ ਵੀ ਸੋਚਦਾ ਵੀ ਜੇ ਮੈਂ ਦੁਬਾਰੇ ਮਿਲ ਜਾਊਂਗਾ, ਕਿਤੇ ਇਹ ਨਾ ਸੋਚਣ ਵੀ ਇਹ ਦੁਬਾਰੇ ਕਿਤੇ ਮਦਦ ਮੰਗਣ ਆਇਆ ਸਾਡੇ ਕੋਲੋਂ।
ਹੂੰ, ਭਲਾ ਉਹ ਐ ਕਿਉਂ ਸੋਚਣਗੇ? ਨਾਲੇ ਮੈਂ ਤਾਂ ਐ ਕਹਿੰਦੀ ਸੀ ਵੀ ਜੇ ਤੁਸੀਂ ਜਾਓਗੇ ਨਾ ਤਾਂ ਖਾਲੀ ਹੱਥ ਨਾ ਜਾਇਓ, ਜੇ ਕੁਝ ਲੈ ਕੇ ਜਾਓਗੇ ਤਾਂ ਅਗਲਾ ਖੁਸ਼ ਹੋ ਜਾਊਗਾ ਵੀ ਅਗਲਾ ਮਿਲਣ ਆਇਆ।
ਚਲ ਠੀਕ ਹੈ ਨੀ ਯਾਰ। ਨਾਲੇ ਮੈਨੂੰ ਇਹ ਦੱਸ, ਤੂੰ ਆਹ ਟੈਨਸ਼ਨ ਜੀ ਕਾਹਤੋਂ ਪਈ ਆ, ਕੀ ਹੋਇਆ?
ਟੈਨਸ਼ਨ ਤਾਂ ਐ ਸੀ, ਮੈਂ ਇਹ ਸੋਚਦੀ ਸੀ ਵੀ ਚੱਲ ਉਹ ਗੁਰਪ੍ਰੀਤ ਆਪਦੇ ਘਰ ਬਾਰ ਵਾਲਾ ਹੋ ਗਿਆ, ਵਿਆਹ ਵਰਿਆ ਗਿਆ, ਤਾਂ ਆਪਾਂ ਜੱਸੇ ਦਾ ਵੀ ਵਿਆਹ ਕਰ ਦਈਏ, ਇਹ ਵੀ ਉਹਦੇ ਬਰੋਬਰ ਦਾ ਹੋ ਜਾਊਗਾ।
ਹੂੰ।
ਚਲੋ ਦੇਖਦੇ ਹਾਂ, ਕਰਦੇ ਹਾਂ ਸਲਾਹ।
ਫਿਰ ਤਾਂ ਚਾਹੇ ਨਾ ਰੱਬ ਮੈਨੂੰ ਚੱਕ ਹੀ ਲਵੇ, ਫਿਰ ਕੋਈ ਟੈਨਸ਼ਨ ਨਹੀਂ।
ਹੈ ਕੰਮ ਲਈ ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੀਆਂ? ਹਜੇ ਆਪਾਂ ਬੱਚਿਆਂ ਦੇ ਚਾਅ ਹੋਰ ਪੂਰੇ ਕਰਨੇ ਆ। ਐਨੀ ਛੇਤੀ ਥੱਕ ਗਈ ਤੂੰ? ਹਜੇ ਬਹੁਤ ਕੁਝ ਪਿਆ ਦੇਖਣ ਵਾਲਾ। ਉਹ ਇਹਨਾਂ ਟੈਨਸ਼ਨ ਲਿਆ ਕਰ।
ਇਹ 'ਚ ਥੱਕਣ ਵਾਲੀ ਕੋਈ ਗੱਲ ਨਹੀਂ। ਤੁਹਾਨੂੰ ਪਤਾ ਵੀ ਮੈਂ ਤਾਂ ਬਿਮਾਰ ਰਹਿੰਦੀ ਆ, ਮੈਥੋਂ ਕੋਈ ਕੰਮ ਨਹੀਂ ਬਣਦਾ ਇੰਨਾ, ਤੇ ਚੱਲ ਦੂਜੇ ਥਾਂ ਕੋਈ ਆ ਜਾਏਗੀ ਵਹੁਟੀ ਤਾਂ ਸੌਖਾ ਹੋ ਜਾਏਗਾ, ਨਾਲੇ ਉਹ ਨਾ ਔਖੀ ਹੋਵੇਗੀ ਐਵੇਂ।
ਆਹੋ ਚੱਲ ਠੀਕ ਹੈ, ਨਹੀਂ ਤੂੰ ਕਰਦੇ ਆ ਕੋਈ ਹੱਲ। ਨਾਲੇ ਨਾ ਜੱਸਾ ਕਿਤੇ ਕੰਮ ਤੇ ਲੱਗ ਜੇ, ਫਿਰ ਆਪਾਂ ਇਹਦਾ ਰਿਸ਼ਤਾ ਕਿਤੇ ਵਧੀਆ ਜਗ੍ਹਾ ਤੇ ਕਰ ਦਈਏ। ਅਗਲਾ ਵੀ ਸੋਚਦਾ ਅੱਗੋਂ ਵੀ ਇਹ ਸਾਡੀ ਕੁੜੀ ਦੀ ਜ਼ਰੂਰਤ ਕਿੱਥੇ ਪੂਰੀ ਕਰੂਗਾ ਜਦੋਂ ਕੰਮ ਤੇ ਤਾਂ ਕਿਤੇ ਲੱਗਿਆ ਨਹੀਂ। ਸਾਰਾ ਕੁਝ ਦੇਖਣਾ ਪੈਂਦਾ।
ਵੈਸੇ ਇਹ ਵੀ ਗੱਲ ਤੁਹਾਡੀ ਸਹੀ ਹੈ, ਮੈਂ ਤਾਂ ਇਹ ਸੋਚੀ ਨਹੀਂ ਸੀ। ਉਹ ਪਹਿਲਾਂ ਹੀ ਉਹ ਤਾਂ ਕਹਿੰਦੀ ਹੈ ਵੀ ਸਾਰੇ ਘਰ ਦਾ ਖਰਚਾ ਹੀ ਅਸੀਂ ਚੁੱਕਣੇ ਆ, ਜੱਸਾ ਤਾਂ ਕਰਦਾ ਹੀ ਕੁਛ ਨਹੀਂ। ਮੂੰਹ ਨਹੀਂ ਬੋਲਦੀ, ਸਿਰੋਂ ਨਹੀਂ ਬੋਲਦੀ, ਉਹ ਰੋਬ ਜਮਾਉਂਦੀ ਏ ਦੂਣਾ। ਐਡੀ ਤਾਂ ਉਹਦੇ ਜ਼ਬਾਨ ਚੱਲਦੀ ਏ, ਕਿਸੇ ਦਾ ਲਿਹਾਜ਼ ਨਹੀਂ ਕਰਦੀ।
ਉਹਦਾ ਕੀ ਮਤਲਬ ਹੈ ਬੋਲਣ ਦਾ? ਤੇ ਤੋਂ ਕੁਛ ਸਰਿਆ ਨਹੀਂ? ਉਹ ਐਵੇਂ ਵਿਹਲਾ ਨਹੀਂ ਫਿਰਦਾ ਮੋਟਰਸਾਈਕਲ ਤੇ। ਮੈਂ ਹੀ ਭੇਜਿਆ ਤੀ ਉਹਨੂੰ, ਜਿਹਨਾਂ ਕਿ ਨਹੀਂ ਵਿਆਜ ਰਹਿੰਦਾ ਲੈ ਕੇ ਆਵੇ।
ਕੋਈ ਨਾ, ਇਹਨਾਂ ਨੂੰ ਹੁਣ ਬੋਲਣ ਦੇ, ਫਿਰ ਮੈਂ ਦੱਸੂਗੀ ਪਤਾ। ਲੈ ਪੁੱਤ, ਉੱਠ ਵੀ ਗਿਆ ਤੂੰ ਤਾਂ, ਮੈਂ ਤਾਂ ਤੈਨੂੰ ਉਠਾਉਣ ਆਉਂਦੀ ਸੀ।
ਹਾਂ ਮਾਂ। ਉਹ ਬਸ ਮਾਂ, ਮੈਂ ਖੇਤ ਜਾਣ ਲੱਗਾ ਸੀ ਟਰੈਕਟਰ ਲੈ ਕੇ।
ਖੇਤ ਜਾਣਾ ਹੈ?
ਹਾਂ।
ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਦੱਸੋ ਮਾਂ।
ਮੈਂ ਨਾ ਤੇਰੇ ਵਾਸਤੇ ਕੁੜੀ ਵੇਖ ਰਹੀ ਆ ਤੇ ਤੇਰਾ ਵਿਆਹ ਕਰਨਾ ਹੁਣ।
ਬਸ ਮਾਂ, ਅਜੇ ਮੈਂ ਵਿਆਹ ਵੂ ਕੁਛ ਨਹੀਂ ਕਰਾਉਣਾ, ਪਹਿਲਾਂ ਮੈਨੂੰ ਨੌਕਰੀ ਲੱਗ ਜਾਣ ਦੇ, ਠੀਕ ਆ?
ਲੈ ਪੁੱਤ, ਉਹ ਦੇਖਿਆ ਜਾਏ ਗੱਲ ਤਾਂ ਤੂੰ ਸਹੀ ਕਹਿਣਾ। ਕੱਲ ਕਲਾਉਣ ਨੂੰ ਕੁੜੀ ਵਾਲੇ ਦੇਖਣ ਵਾਲੇ ਆਉਣਗੇ ਤਾਂ ਅਗਲਾ ਪੁੱਛਦਾ ਹੀ ਹੈ ਵੀ ਮੁੰਡਾ ਕੀ ਕੰਮ ਕਰਦਾ ਹੈ। ਨੌਕਰੀ ਵਾਲਿਆਂ ਨੂੰ ਭੱਜ ਕੇ ਰਿਸ਼ਤੇ ਹੋਣ, ਪਰ ਇੰਨੇ ਜੋਗੇ ਤਾਂ ਹੈਗੇ ਆ ਅਸੀਂ, ਤੇਰੇ ਬਾਪ ਕੋਲ ਬਥੇਰਾ ਕੁਛ ਹੈ ਵੀ ਤੈਨੂੰ ਪੈਰਾਂ ਸਿਰ ਖੜਾ ਕਰ ਸਕਦੇ ਆ।
ਲੈ ਮਾਂ ਦੱਸ, ਤੂੰ ਤਾਂ ਹੁਣ ਟੈਨਸ਼ਨ ਲੈ ਕੇ ਬਹਿ ਜਾਨੀ ਆ, ਤੈਨੂੰ ਐਵੇਂ ਕੌਣ ਕਹੂਗਾ?
ਮੈਂ ਚੰਗਾ ਹੋਇਆ ਤੂੰ ਇੱਥੇ ਹੀ ਮਿਲ ਗਿਆ, ਮੈਂ ਤੈਨੂੰ ਨੀਚੇ ਦੇਖੀ ਜਾਂਦੀ ਸੀਗੀ।
ਕਿਉਂ ਭਾਬੀ, ਕੰਮ ਸੀ ਕੋਈ? ਮੈਂ ਕਿੱਥੇ ਜਾਣਾ, ਮੈਂ ਘਰੇ ਤਾਂ ਹੁੰਨਾ ਮੈਂ।
ਨਾ ਮੈਂ ਕਦੋਂ ਕਿਹਾ ਵੀ ਤੂੰ ਘਰੇ ਨਹੀਂ ਹੁੰਦਾ? ਮੈਂ ਤਾਂ ਤੈਨੂੰ ਐ ਕਹਿੰਦੀ ਆ, ਉਹ ਕੱਲਾ ਹੀ ਤੇਰਾ ਬਾਈ ਜ਼ਿੰਮੇਵਾਰੀਆਂ ਸਾਂਭਣ ਤੇ ਲੱਗਿਆ ਰਹਿੰਦਾ, ਮਾੜਾ ਮੋਟਾ ਉਹਦੇ ਨਾਲ ਹੱਥ ਵਟਾ ਦਿਆ ਕਰ, ਐ ਤੈਨੂੰ ਵਿਹਲੇ ਨੂੰ ਕਿਸੇ ਨੇ ਨਹੀਂ ਕੁੜੀ ਦੇਣੀ। ਕਿਉਂ ਮੰਮੀ ਜੀ, ਸਹੀ ਕਿਹਾ ਨਾ ਮੈਂ?
ਨਹੀਂ ਤੂੰ ਬਹਿ ਜਾ ਨੀ ਚੁੱਪ ਕਰਕੇ, ਵੱਡੀ ਆਈ ਹੈ ਫਿਕਰ ਕਰਨ ਵਾਲੀ। ਮੈਂ ਹੈਗੀ ਆ ਨਾ ਉਹਦੀ ਮਾਂ ਫਿਕਰ ਕਰਨ ਵਾਲੀ। ਹਾਂ, ਜਦੋਂ ਜੀ ਕਰਦਾ ਵਾ ਤਵਾ ਬੋਲਣ ਲੱਗ ਜਾਂਦੀ ਏ। ਨਾ ਤੈਨੂੰ ਕੀ ਲੈਣਾ? ਦਿਨੇ ਤਾਂ ਸਾਡੇ ਕੋਲ ਮਾਰਦੀ ਏ ਮਿੱਠੀਆਂ ਮਿੱਠੀਆਂ, ਤੇ ਰਾਤ ਨੂੰ ਫਿਰ ਮੁੰਡੇ ਨੂੰ ਭੜਕਾਉਣ ਲੱਗ ਜਾਂਦੀ ਏ।
ਨਾ ਮੰਮੀ, ਮੈਂ ਕਿਉਂ ਭੜਕਾਉਣਾ ਉਹਨਾਂ ਨੂੰ? ਉਹ ਕਿਹੜਾ ਨਿਆਣੇ ਨੇ ਵੀ ਜਿਹੜਾ ਮੇਰੀ ਗੱਲਾਂ ਚ ਆ ਜਾਣਗੇ, ਉਹਨਾਂ ਨੂੰ ਸਭ ਦਿੰਦਾ।
ਨਾ ਕੀ ਦੇਖ ਰਿਹਾ ਨੀ ਤੈਨੂੰ? ਜਦੋਂ ਜੀ ਕਰਦਾ ਲੱਗ ਜਾਂਦੀ ਏ ਮੂੰਹ ਚਾਹੇ ਜੋ ਹੀ ਬੋਲਣ।
ਤੂੰ ਤਾਂ ਐਂ ਕਰਦੀ ਐ ਵੀ ਜਿਵੇਂ ਤੇਰਾ ਇਸ ਘਰ ਦੇ ਨਾਲ ਕੋਈ ਰਿਸ਼ਤਾ ਹੀ ਨਹੀਂ ਹੈਗਾ।
ਮੰਮੀ, ਭਾਬੀ, ਤੁਸੀਂ ਕਿਉਂ ਸਵੇਰੇ ਸਵੇਰੇ ਬੋਲਣ ਲੱਗ ਜਾਂਦੇ ਹੋ? ਬੰਦੇ ਨੂੰ ਮਾੜਾ ਮੋਟਾ ਬਾਹਰ ਤਾਂ ਵਗ ਜਾਣ ਦਿਓ।
ਨਾ ਜੱਸੀ, ਮੈਂ ਇਹੀ ਜਿਹੀ ਕੀ ਗੱਲ ਕਹਤੀ? ਮੈਂ ਤਾਂ ਸਿਆਣੀ ਗੱਲ ਕੀਤੀ ਆ ਭਾਈ ਵੀ ਹੁਣ ਤੂੰ ਘਰ-ਬਾਰ ਦਾ ਹੋਣਾ ਹੈ, ਆਪਦੀ ਜ਼ਿੰਮੇਵਾਰੀ ਸਮਝਿਆ ਕਰ। ਮੰਮੀ ਐਵੇਂ ਕਿਤੇ ਹੋਰ ਹੀ ਗੱਲ ਲੈ ਗਈ।
ਨਾ ਗੱਲ ਨੂੰ ਹੋਰ ਲਿਜਾਣ ਵਾਲੇ ਪਾਸੇ ਕੀ ਗੱਲ ਐ? ਤੂੰ ਬੋਲਦੀ ਹੋਈ ਐਵੇਂ ਆ, ਤੇਰੇ ਤਾਂ ਬੋਲੀ ਹੀ ਵਿਗੜੀ ਪਈ ਐ। ਬਹੁਤ ਦਿਨ ਹੋ ਗਏ ਮੈਨੂੰ ਵੇਖਦੀ ਨੂੰ, ਨਾ ਮੂੰਹੋਂ ਬੋਲੇ ਨਾ ਸਿਰੋਂ ਬੋਲੇ ਤੂੰ। ਹਜੇ ਤਾਂ ਸਾਡੇ ਹੱਥ 'ਚ ਆ ਸਾਰਾ ਕੁਝ, ਤਾਂ ਹੀ ਤੂੰ ਆਹ ਹਾਲ ਕਰਦੀ ਐ। ਤੇ ਜੇ ਤੁਹਾਨੂੰ ਸਾਰਾ ਕੁਝ ਵੰਡ ਕੇ ਦੇ ਦਿੰਦੇ ਤਾਂ ਤੂੰ ਤੂੰ ਸਾਨੂੰ ਖਵਾਤੇ ਸੀ ਪੂੜੇ, ਤੇ ਨਾਲੇ ਫਿਰ ਐਂ ਕਰੇਂਗੀ ਤਾਂ ਸਾਡੇ ਤੋਂ ਕੀ ਲੈ ਲੇਂਗੀ?
ਨਾ ਮੰਮੀ, ਆਹ ਕੀ ਮਤਲਬ ਹੋਇਆ ਵੀ ਸਾਡੇ ਤੋਂ ਕੀ ਲੈ ਲੇਗੀ? ਜਿੰਨਾ ਹੱਕ ਵੱਡੇ ਦਾ ਬਣਦਾ ਨਾ, ਓਨਾ ਹੀ ਛੋਟੇ ਦਾ ਬਣਦਾ। ਹੱਕ ਤਾਂ ਸਾਨੂੰ ਲੈਣਾ ਆਉਂਦਾ, ਹੱਕ ਤਾਂ ਅਸੀਂ ਆਪਦਾ ਲੈ ਕੇ ਹੀ ਰਵਾਂਗੇ ਫਿਰ।
ਸਵੇਰੇ ਸਵੇਰੇ ਜੱਬ ਛੇੜ ਕੇ ਬਹਿ ਗਏ ਤੁਸੀਂ। ਮੈਨੂੰ ਨੀ ਲੋੜ ਹੈਗੀ ਵਿਆਹ ਕਰਾਉਣ ਦੀ, ਠੀਕ ਆ? ਜਿਹੜੀ ਕੱਲ ਨੂੰ ਇੱਥੇ ਆਊਗੀ, ਉਹ ਕੀ ਸੋਚੂਗੀ ਆ ਕੇ ਵੀ ਇਹਨਾਂ ਦਾ ਕੰਜਰ ਕਈਆ ਰੋਜ਼ ਦਾ ਹੈਗਾ। ਆਪਣਾ ਕਦੇ ਜੱਬ ਮੁਕਾ ਵੀ ਲਿਆ ਕਰੋ। ਹੁਣ ਤਾਂ ਬਗੇ ਜਾਣ ਦੂਰ, ਠੀਕ ਆ?
ਜੱਸੇ, ਗੱਲ ਤਾਂ ਸੁਣ ਮੇਰੀ। ਕਲੇਸ਼ ਨੇ ਕਲੇਸ਼ ਨੇ ਪੈ ਗਈ ਠੰਡ, ਠਰ ਗਿਆ ਕਾਲਜਾ, ਹੋ ਗਿਆ ਤੇਰਾ ਸੀਨਾ ਠੰਡਾ। ਹੁਣ ਵਿਆਹ ਨੂੰ ਵੀ ਜਵਾਬ ਦੇ ਗਿਆ ਹੁਣ। ਨੀ ਵਸ ਲੈਂਦੇ ਘਰ ਆ, ਵਸ ਲੈਂਦੇ, ਉਹ ਵੀ ਤੇਰੇ ਬਰੋਬਰ ਦਾ ਹੈ। ਇਹ ਨਾ ਸਮਝੀ ਵੀ ਤੈਨੂੰ ਇੱਥੇ ਸਭ ਕੁਝ ਮਿਲ ਜੇਗਾ। ਐ ਨਹੀਂ ਪਤਾ ਕਹਿੰਦੀ ਬਾਹਲਿਓ ਖਾਂਦੀ ਥੋੜਿਓ ਵੀ ਜਾਂਦੀ, ਬੜੇ ਕਸਾੜ ਵਾਲੀ।
ਨਾ ਮੈਂ ਕਿਉਂ ਕਲੇਸ਼ਨ? ਆਈ ਆ ਵੱਡੀ ਵਿਆਹ ਵਾਲੀ। ਮੈਂ ਵੀ ਦੇਖਦੀ ਆ ਵੀ ਇਸ ਘਰ 'ਚ ਦੂਜੀ ਨੂੰਹ ਕਿਵੇਂ ਆਉਂਦੀ ਆ।
ਇਸ ਕਲੇਸ਼ਨ ਨੇ ਤਾਂ ਨਾ ਘਰ ਦੇ ਵਿੱਚ ਮੇਰਾ ਜੀਣਾ ਦੁੱਭਰ ਕੀਤਾ ਹੋਇਆ। ਕਦੀ ਕਦੀ ਤੇ ਇਹ ਜੀ ਕਰਦਾ ਵੀ ਘਰ ਛੱਡ ਕੇ ਤੁਰ ਜਾਈਏ, ਫਿਰ ਇਹ ਸੋਚੀਦਾ ਵੀ ਇਹਦੇ ਵਾਸਤੇ, ਇਹਦੇ ਲਈ ਘਰ ਛੱਡ ਕੇ ਜਾਈਏ ਤਾਂ ਮਹਾਰਾਣੀ ਬਣੀ ਫਿਰੂਗੀ। ਮੈਂ ਵੀ ਨਾ ਹੁਣ ਛੇਤੀ ਤੋਂ ਛੇਤੀ ਜੱਸੇ ਦਾ ਵਿਆਹ ਕਰਵਾ ਹੀ ਦੇਣਾ। ਨਾਲੇ ਕਿਆ ਤਾਂ ਹੋਇਆ ਹੀ ਇੱਕ ਦੋ ਨੂੰ, ਚੱਲ ਬਣ ਜੇ ਕਿਤੇ ਛੇਤੀ ਛੇਤੀ ਕੰਮ ਨਿਬੇੜਾਂ, ਨਾਲੇ ਕਰਦੀ ਆਂ ਇਹਨਾਂ ਦੇ ਪਿਓ ਨਾਲ ਗੱਲ।
ਹੂੰ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਜਦੋਂ ਮੈਂ ਉਹਨਾਂ ਤੈਨੇ ਗੱਲ ਹੀ ਕਰਨੀ ਹੁੰਦੀ ਆ, ਬੋਲ।
ਨਹੀਂ ਕਰਦੀ ਫਿਰ।
ਚੱਲ ਦੱਸ ਵੀ ਦੇ ਕੀ ਗੱਲ ਕਰਨੀ ਆ।
ਲੋੜ ਨਹੀਂ, ਕੋਈ ਨਹੀਂ, ਜਦੋਂ ਤੁਹਾਡਾ ਗੱਲ ਸੁਣਨ ਦਾ ਮੂਡ ਹੋਵੇਗਾ ਨਾ ਦੱਸ ਦੂੰਗੀ।
ਉਹ ਜਦੋਂ ਵੀ ਮੈਂ ਘਰੇ ਆਉਣਾ ਨਾ, ਖੇਤੋਂ ਆਵਾਂ, ਬਾਹਰੋਂ ਆਵਾਂ, ਮੈਂ ਤੇਰੇ ਗੱਲ ਕਰਨੀ ਆ, ਗੱਲ ਕਰਨੀ ਆ। ਕੋਈ ਘਰ ਦੀ ਗੱਲ ਤੋਂ ਬਗੈਰ, ਕੋਈ ਕਲੇਸ਼ ਤੋਂ ਬਗੈਰ ਕੋਈ ਗੱਲ ਹੈਗੀ ਆ? ਦੱਸ ਮੈਨੂੰ ਕੀ ਗੱਲ ਆ?
ਹੋਰ ਕਿਹੜੇ ਖਸਮ ਨਾਲ ਕਰਾਂ ਜਾ ਕੇ ਗੱਲ, ਕਿਹਦੇ ਨਾਲ ਕਰਾਂ, ਕਿਹਨੂੰ ਦੱਸਾਂ ਜਾ ਕੇ ਵੀ ਮੈਨੂੰ ਆਹ ਦੁੱਖ ਹੈ?
ਦੱਸ ਵੀ ਦੇ।
ਹਲੀਮੀ ਨਾਲ ਬੋਲ ਪਿਆ ਕਰੋ। ਮੈਂ ਤਾਂ ਐਂ ਕਹਿੰਦੀ ਸੀ ਵੀ ਜੱਸੇ ਦਾ ਵਿਆਹ ਕਰ ਲਈਏ ਹੁਣ ਆਪਾਂ ਛੇਤੀ। ਉਹ ਨਹੀਂ ਪੈਰ ਲੱਗਣ ਦਿੰਦੀ ਕਿਸੇ ਪਾਸੇ, ਉਹ ਤਾਂ ਚਾਹੁੰਦੀ ਵੀ ਨਾ ਹੋਵੇ। ਮੈਂ ਨਿਹਾਲੋ ਨੂੰ ਵੀ ਕਿਹਾ ਹੋਇਆ, ਅੱਗੇ ਜੋ ਨੂੰ ਵੀ ਅੱਜ ਕਿਹਾ ਸੀਗਾ, ਕਹਿੰਦੇ ਹੈਗੇ ਤੇ ਹੈਗੇ ਨੇ ਇੱਕ ਦੋ ਘਰ ਵੀ ਚੱਲ ਕਰਦੇ ਆ ਗੱਲ।
ਹੂੰ।
ਇੱਕ ਤਾਂ ਜਿਹੜਾ ਦੱਸਿਆ ਮੈਨੂੰ ਲੱਗਦੀ ਹੈ ਵੀ ਉਹਨਾਂ ਦੀ ਕਹਾਣੀ ਫਿੱਟ ਆ ਜੂਗੀ ਜਿਹੋ ਜਿਹਾ ਉਹ ਭਾਲਦੇ ਨੇ।
ਦੇਖ ਹਰਮਨ, ਇਹੋ ਜਿਹੇ ਕੰਮਾਂ ਵਿੱਚ ਕਾਹਲੀ ਨਹੀਂ ਕਰੀਦੀ ਹੁੰਦੀ। ਘਰ ਦੇ ਵਿੱਚ ਉਹ ਚਾਰ ਭਾਂਡੇ ਉਹਨਾਂ ਖੜਕਦੇ ਹੁੰਦੇ ਆ, ਪਰ ਜੇ ਰਿਸ਼ਤੇ ਕਾਹਲੀ ਵਿੱਚ ਕੀਤੇ ਜਾਣ ਨਾ, ਉਮਰ ਭਰ ਲਈ ਨਿਭਾਉਣੇ ਔਖੇ ਹੋ ਜਾਂਦੇ ਆ, ਸਮਝ ਗਈ?
ਉਹ ਤਾਂ ਤੁਹਾਡੀ ਮੈਂ ਗੱਲ ਮੰਨਦੀ ਆ, ਪਰ ਮੈਂ ਨਹੀਂ ਚਾਹੁੰਦੀ ਵੀ ਜੱਸਾ ਗੱਲ ਗੱਲ ਤੇ ਨਾ ਆਪਣੀ ਭਰਜਾਈ ਦੇ ਤਾਨੇ ਸੁਣੇ। ਨਾਲੇ ਉਹ ਆਪਣੇ ਘਰ-ਬਾਰ ਵਾਲਾ ਹੋ ਜਾਊਗਾ, ਉਹਦਾ ਹਿੱਸਾ ਦੇ ਕੇ ਉਹਨੂੰ ਬਿਠਾ ਦਿਆਂਗੇ, ਚਾਹੇ ਉਹ ਕਮਾ ਕੇ ਖਾਵੇ ਹੰ, ਤੇ ਚਾਹੇ ਬਹਿ ਕੇ ਖਾਵੇ, ਸਾਨੂੰ ਕੋਈ ਜੁੰਮਾ ਨਹੀਂ। ਉਹਦੀਆਂ ਤਾਂ ਨਾ ਗੱਲਾਂ ਸੁਣੂਗਾ ਸਾਰੀ ਉਮਰ, ਉਹ ਤਾਂ ਨਹੀਂ ਇਕੱਲਾ ਰਹੂਗਾ।
ਚੱਲ ਠੀਕ ਕਹਿ ਰਹੀ ਆ ਤੂੰ ਤੂੰ ਮਾਂ ਹੋਣ ਦੇ ਨਾਤੇ ਛੇਤੀ ਸਮਝ ਜਾਣੀ ਆ, ਪਰ ਬੱਚੇ ਵੀ ਸੋਚਣ ਆਪਣੇ ਬਾਰੇ। ਨਾਲੇ ਉਹਦੇ ਵਿਆਹ ਜੋਗੇ ਤਾਂ ਪੈਸੇ ਪਏ ਨੇ ਆਪਣੇ ਕੋਲੇ। ਤੂੰ ਕਰ ਲੈ ਗੱਲ ਫਿਰ, ਠੀਕ ਆ?
ਠੀਕ ਹੈ, ਮੈਂ ਕਰ ਲਾਂ ਗੱਲ ਫਿਰ।
ਗੱਲ ਕਰ ਲਾ ਤੂੰ।
ਚਲ ਸ਼ੁਕਰ ਹੈ ਮੰਨ ਤਾਂ ਗਿਆ ਨਾ ਮੁੰਡਾ, ਤਾਂ ਆਪੇ ਮੰਨ ਜਾਏਗਾ। ਹੈਲੋ, ਹਾਂ ਭੈਣੇ, ਸਤਿ ਸ੍ਰੀ ਅਕਾਲ। ਠੀਕ ਹੈ, ਵਧੀਆ, ਬਸ ਠੀਕ ਹੈ, ਤੂੰ ਸੁਣਾ। ਅੱਛਾ ਮੇਰੀ ਸੁਣ ਗੱਲ, ਜਿਹੜਾ ਮੈਂ ਤੈਨੂੰ ਕੰਮ ਕਿਹਾ ਸੀ ਉਹਦਾ ਪਤਾ ਕਰ ਲੈ, ਤੂੰ ਕੁੜੀ ਵਾਲਿਆਂ ਨਾਲ ਗੱਲ ਕਰ। ਅੱਛਾ ਕਰ ਲਈ ਸੀ, ਚੱਲ ਫਿਰ ਤਾਂ ਠੀਕ ਹੈ। ਚੱਲ ਫਿਰ ਵੀ ਤੂੰ ਪੱਕੀ ਠੱਕੀ ਗੱਲ ਕਰਕੇ ਨਾ ਤੇ ਸਾਨੂੰ ਦੱਸ ਦੀ, ਆਪਾਂ ਵੇਖਾ ਵਿਖਾਈ ਦਾ ਕਰ ਲਾਂਗੇ ਕੰਮ। ਹਾਂ ਚੱਲ ਠੀਕ ਹੈ, ਫਿਰ ਦੱਸੀ ਮੈਨੂੰ ਸ਼ਾਮ ਤੱਕ ਜ਼ਰੂਰ। ਲੈ ਆ ਤਾਂ ਕੰਮ ਗਿਆ ਬਾਣਾ, ਜਿਵੇਂ ਉਹ ਦੱਸਦੀ ਐ ਇਸ ਹਿਸਾਬ ਨਾਲ ਤਾਂ ਛੇਤੀ ਹੋ ਜੂ। ਮੈਂ ਤਾਂ ਖਰਚਾ ਵੀ ਨਹੀਂ ਕਰਨਾ, ਚੁੰਨੀ ਚੜਾ ਕੇ ਲਿਆਵਾਂਗੀ। ਨਾਲੇ ਇਹਨੂੰ ਚਵਲ ਜੀ ਨੂੰ ਫੇਰ ਦੇਖਦੀ ਆ ਵੀ ਕੀ ਕਰਦੀ ਐ ਇਹ। ਜਦੋਂ ਬਰੋਬਰ ਦੀ ਆ ਕੇ ਬੈਠੀ ਨਾ, ਫੇਰ ਇਹਨੂੰ ਪਤਾ ਲੱਗੂਗਾ ਜਿਹੜਾ ਮੇਰੇ ਨਾਲ ਆਕੜਦੀ ਰਹਿੰਦੀ ਐ, ਹਰ ਟਾਈਮ ਲੜਾਈ, ਹਰ ਟਾਈਮ ਲੜਾਈ। ਫੇਰ ਪੁੱਛਾਂਗੀ ਇਹਨੂੰ ਵੀ ਹੁਣ ਸੁਣਾ।
ਉਹ ਯਾਰ ਮੇਰਾ ਤਾਂ ਆਉਣਾ ਔਖਾ ਯਾਰ, ਜੇ ਮੈਂ ਤੇਰੇ ਕੋਲੇ ਆਣਾ ਇੱਥੇ ਔਖਾ ਹੋ ਜਾਊਗਾ। ਚੱਲ ਕੋਈ ਨਾ, ਕਰ ਤੂੰ ਤਿਆਰੀ, ਦੇਖਦਾ ਮੈਂ।
ਹਾਂ ਕੀ ਗੱਲ ਵੀਰੇ, ਅੱਜ ਕੱਲ੍ਹ ਘਰ ਹੀ ਨਹੀਂ ਦੇਖਦੇ ਤੁਸੀਂ?
ਮੈਂ ਤਾਂ ਜੱਸੇ ਘਰੇ ਹੀ ਹੁੰਨਾ, ਤੇਰੇ ਕੋਲ ਨਹੀਂ ਹੈਗਾ ਟਾਈਮ ਘਰੇ ਵੜਨ ਦਾ।
ਵੀਰੇ ਆਹ ਕਿੱਦਾਂ ਦੀਆਂ ਗੱਲਾਂ ਕਰਦਾ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ। ਤੂੰ ਤੇ ਭਾਬੀ ਨੇ ਮੈਨੂੰ ਸਮਝ ਕੀ ਰੱਖਿਆਗਾ? ਮੈਨੂੰ ਤਾਂ ਐਂ ਲੱਗਦਾ ਉਹਨੇ ਦੋਵਾਂ ਨੇ ਸੌਂ ਖਾ ਰੱਖੀ ਆ ਮੈਨੂੰ ਰੋਜ਼ ਕੁਛ ਨਾ ਕੁਛ ਕਹਿਣ ਦੀ। ਮੈਂ ਤਾਂ ਤੇਰੇ ਨਾਲ ਵੀਰੇ ਸੋਫੀਓ ਗੱਲ ਕਰੀ ਤੀ, ਤੂੰ ਤਾਂ ਮੈਨੂੰ ਐ ਗੁੱਸੇ 'ਚ ਬੋਲਦਾ।
ਬੋਲਣਾ ਤਾਂ ਤੈਨੂੰ ਹੋਰ ਕੀ ਕਰਾਂ, ਚੌਵੀ ਘੰਟੇ ਬਾਜ਼ਾਰ 'ਚ ਫਿਰਦਾ ਰਹਿਣਾ, ਕਦੇ ਕੰਮਾਂ ਕਾਰਾਂ ਨੂੰ ਹੱਥ ਵੰਡਾਇਆ ਕਰ ਘਰ ਦੇ, ਨਾਲੇ ਘਰਦਿਆਂ ਦੇ ਖਰਚੇ ਵਿੱਚ ਵੀ, ਸਮਝ ਆਈ ਹੈ ਤੈਨੂੰ? ਫਿਰ ਕਹਿੰਦਾ ਮੈਨੂੰ ਬੋਲਦੇ ਨੇ।
ਬੋਲਣਾ ਹੋਰ ਕੀ ਕਰਾਂ?
ਦੇਖ ਬਾਈ, ਤੈਨੂੰ ਕੋਈ ਲੋੜ ਨਹੀਂ ਮੇਰੇ ਨਾਲ ਏਦਾਂ ਗੱਲ ਕਰਨ ਦੀ, ਠੀਕ ਆ? ਨਾਲੇ ਮੈਂ ਆਪਦੇ ਹਿਸਾਬ ਨਾਲ ਕੰਮ ਕਰਦਾ ਤੇ ਕਰਦਾ ਰਹੂੰ, ਠੀਕ ਆ? ਨਾਲੇ ਤੈਨੂੰ ਕੀ ਪਤਾ ਵੀ ਮੈਂ ਘਰ ਦੇ ਖਰਚੇ 'ਚ ਹੱਥ ਵਟਾਉਣਾ ਕਿ ਨਾ ਵਟਾਉਣਾ।
ਨਾ ਕੀ ਰੌਲਾ ਪਾਇਆ ਤੁਸੀਂ?
ਰੋਲਾ ਕੀ ਹੋਣਾ ਸੀ? ਇਹਨੂੰ ਮੈਨੇ ਘਰਦਿਆਂ ਦੇ ਖਰਚੇ ਲਈ ਹੱਥ ਵਟਾਉਣ ਲਈ ਕਿਹਾ, ਇਹਨੂੰ ਮੇਰੀ ਗੱਲ ਮਾੜੀ ਲੱਗੀ ਆਹੀ।
ਨਾ ਤੁਹਾਨੂੰ ਕੀ ਲੋੜ ਹੈ ਕਿਸੇ ਨੂੰ ਕੰਮ ਨੂੰ ਕਹਿਣ ਨੂੰ? ਨਾਲੇ ਇਹ ਕਿਹੜਾ ਕੋਈ ਨਿਆਣਾ ਹੈ ਵੀ ਇਹਨੂੰ ਪਤਾ ਨਹੀਂ ਲੱਗਦਾ? ਇਹਨੂੰ ਵੀ ਤਾਂ ਪਤਾ ਹੀ ਆ ਵੀ ਘਰ ਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ ਨੇ।
ਨਾ ਕੀ ਹੋ ਗਿਆ? ਤੁਸੀਂ ਕਿਵੇਂ ਸਾਰੇ ਇਕੱਠੇ ਹੋਏ ਬੈਠੇ ਹੋ ਜੱਸੇ ਇੱਥੇ?
ਨਾ ਨਾ ਮੰਮੀ, ਕੁਛ ਨਹੀਂ ਹੋਇਆ।
ਅੱਛਾ, ਉਹ ਮੈਂ ਤਾਂ ਨਾ ਤੁਹਾਨੂੰ ਐਂ ਦੱਸਣ ਆਈ ਸੀ ਵੀ ਜੱਸੇ ਦਾ ਰਿਸ਼ਤਾ ਪੱਕਾ ਹੋ ਗਿਆ।
ਹੈਂ? ਨਾ ਮੰਮੀ, ਕਦ ਆਏ ਸੀ ਜੱਸੇ ਨੂੰ ਦੇਖਣ? ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਮੰਮੀ ਘੱਟੋ ਘੱਟ ਮੈਨੂੰ ਤਾਂ ਦੱਸ ਦਿੰਦੀ ਰਿਸ਼ਤੇ ਬਾਰੇ, ਮੈਂ ਤਾਂ ਤੇਰਾ ਮੁੰਡਾ ਸੀ।
ਲੈ ਪੁੱਤ, ਐਡੀ ਕਿੱਡੀ ਕੁ ਗੱਲ ਐ, ਮੈਂ ਕਿਹੜਾ ਉਹਨੂੰ ਵਿਆਹ ਕੇ ਲੈ ਆਈ ਹਜੇ, ਹਜੇ ਤਾਂ ਗੱਲ ਹੀ ਪੱਕੀ ਠੱਕੀ ਹੋਈ ਐ। ਨਾਲੇ
ਮੰਮੀ, ਗੱਲ ਵਿਆਹੁਣ ਦੀ ਨਹੀਂ ਹੈਗੀ ਨਾ, ਅਸੀਂ ਵੀ ਤਾਂ ਘਰ ਦੇ ਜੀ ਆ।
ਨਹੀਂ ਮੇਰੀ ਗੱਲ ਸੁਣ, ਆ ਤੁਸੀਂ ਤਾਂ ਸੁਣ ਕੇ ਵੀ ਨਹੀਂ ਵਧਾਈ ਦਿੱਤੀ, ਤੁਹਾਡੇ ਤਾਂ ਮੂੰਹ ਹੀ ਫੁੱਕ ਗਏ ਨੇ। ਹੈ ਵੀ ਬੰਦਾ ਮਾੜਾ ਮੋਟਾ ਕੋਈ ਵਧਾਈ ਮੁਬਾਰਕ ਤਾਂ ਦੇ ਦਿੰਦਾ। ਨਾਲੇ ਮੈਂ ਤਾਂ ਬੜੀਆਂ ਤਿਆਰੀਆਂ ਕਰਨੀਆਂ ਨੇ।
ਮਾਤਾ ਹੁਣ ਦੇ ਦੇਣਾ ਤੈਨੂੰ ਵਧਾਈ, ਵਧਾਈਆਂ ਤੈਨੂੰ, ਮੁਬਾਰਕਾਂ ਵੀਰੇ ਤੈਨੂੰ ਵੀ।
ਤੈਨੂੰ ਵੀ ਵੀਰੇ।
ਉਹ ਸਾਈਡ।
ਮਾਂ, ਇਹਨਾਂ ਨੂੰ ਕੀ ਹੋ ਗਿਆ?
ਉਹ ਪੁੱਤ, ਉਹ ਮੈਨੂੰ ਤਾਂ ਤੂੰ ਐ ਪੁੱਛਦਾ ਜਿਵੇਂ ਤੈਨੂੰ ਪਤਾ ਹੀ ਨਹੀਂ ਕਾਸੇ ਦਾ। ਨਾਲੇ ਤੂੰ ਕਿਹੜੇ ਮੱਥਾ ਲਈ ਬੈਠਾ ਸੀ ਇਹਨਾਂ ਨਾਲ?
ਮੱਥਾ ਹੁਣ ਮਾਂ ਜਦੋਂ ਮੈਨੂੰ ਉਲਟਾ ਸਿੱਧਾ ਬੋਲਦੇ ਨੇ, ਮੱਥਾ ਲਾਉਣੀ ਆ।
ਉਹ ਚੱਲ ਦਫਾ ਕਰ, ਛੱਡ ਪਰਾਂ। ਸ਼ੁਕਰ ਹੈ ਮੈਂ ਤਾਂ ਕਹਿੰਦੀ ਹਾਂ ਰੱਬ ਦਾ ਜਿਹਨੇ ਤੇਰੀ ਵੀ ਸੁਣ ਲਈ। ਠੀਕ ਹੈ, ਤੂੰ ਮੇਰੀ ਗੱਲ ਸੁਣ, ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਕੋਈ ਵਿਆਹ ਮੰਗਣਾ ਇਕੱਠਾ ਹੀ ਕਰਾਂਗੇ।
ਠੀਕ ਆ।
ਤੇ ਆਪਾਂ ਨੂੰ ਸਗੋਂ ਚੰਗਾ ਵਧੀਆ, ਨਾਲੇ ਦੋਹਰਾ ਖਰਚਾ ਨਹੀਂ ਹੋਊਗਾ, ਆਪਾਂ ਤਾਂ ਚੁੰਨੀ ਚੜਾਵਾ ਹੀ ਕਰ ਲਾਂਗੇ।
ਜਿਵੇਂ ਤੈਨੂੰ ਸੱਟ ਲੱਗਦਾ ਮਾਂ।
ਇਹਨਾਂ ਦੇ ਹਿੱਕ ਤੇ ਪਿੱਪਲ ਬਸ ਲਾਉਣਾ ਹੀ ਲਾਉਣਾ ਹੁਣ ਛੇਤੀ ਤੋਂ ਛੇਤੀ।
ਠੀਕ ਆ।
ਤੇ ਤਿਆਰੀਆਂ ਕਰ ਲਈਏ, ਇਹਨਾਂ ਦਾ ਮੂੰਹ ਨਾ ਲੱਗਿਆ ਕਰ ਤੂੰ।
ਠੀਕ ਆ, ਠੀਕ ਆ ਮਾਂ।
ਹਾਂ।
ਚੱਲ ਠੀਕ ਆ, ਕਰ ਲੈ ਤਿਆਰੀਆਂ ਫਿਰ ਤੂੰ। ਹੈਂ?
ਚੰਗਾ। ਹੂੰ। ਦੇਖ ਕਿੰਨਾ ਜਲੇਵਾ ਹੋਇਆ, ਉਹਨੂੰ ਤਾਂ ਹੋਣਾ ਹੀ ਹੋਣਾ ਸੀ। ਚੱਲ ਕਹਿੰਦੇ ਨੇ ਬਗਾਨੇ ਘਰ ਦੀ ਏ। ਆ ਮੇਰੇ ਵਾਲਾ ਦੇਖ ਲੈ, ਟੇਂਗਰਾ ਜੇ ਇਹੀ ਨਹੀਂ ਮਾਣ ਹੈ। ਵਧਾਈਆਂ ਮਾਂ ਤੈਨੂੰ, ਹੁਣ ਦੇ ਦੇਣਾ ਵਧਾਈਆਂ। ਕਿਵੇਂ ਨਾਰਦ ਮੁਨੀ ਜੀ ਨੇ ਮੁੰਡਾ ਮਗਰ ਲਾਇਆ। ਲੈ ਪੁੱਤ ਪ੍ਰਵੀਨ, ਮੈਂ ਤਾਂ ਆਪਣੇ ਫਰਜ਼ ਨਿਭਾ ਦਿੱਤੇ ਨੇ ਤੇ ਹੁਣ ਤੇਰੀ ਵਾਰੀ ਹੈ। ਦੇਖ ਤੇਰਾ ਘਰ ਹੈ, ਠੀਕ ਹੈ, ਤੇ ਜੱਸੇ ਦੀ ਜ਼ਿੰਮੇਵਾਰੀ ਵੀ ਤੇਰੀ ਹੈ। ਹੁਣ ਇਹਨੂੰ ਵੀ ਤੂੰ ਸਾਂਭਣਾ ਤੇ ਇਸ ਘਰ ਨੂੰ ਵੀ ਤੂੰ ਸਾਂਭਣਾ।
ਸਹੀ ਕਿਹਾ ਮਾਂ ਤੂੰ, ਹੁਣ ਤੱਕ ਤਾਂ ਸਾਰੇ ਫਰਜ਼ ਨਿਭਾਏ ਨੇ ਸਾਡੇ ਤੇ, ਹੁਣ ਸਾਡੀ ਵਾਰੀ ਆ ਵੀ ਅਸੀਂ ਤੁਹਾਡੀ ਸੇਵਾ ਕਰੀਏ।
ਠੀਕ ਕਿਹਾ ਪੁੱਤ ਤੂੰ।
ਤੇ ਬੱਚਿਆਂ ਦਾ ਫਰਜ਼ ਵੀ ਬਣਦਾ ਆਪਦੇ ਮਾਪੇ ਦੀ ਸੇਵਾ ਕਰਨ, ਉਹਨਾਂ ਦਾ ਖਿਆਲ ਰੱਖਣ। ਬਾਕੀ ਰਹੀ ਗਲਤੀ ਇਹ ਇਹ ਘਰ ਨੂੰ ਤੂੰ ਬੰਨ ਕੇ ਰੱਖਣਾ, ਵਧੀਆ ਤਰੀਕੇ ਨਾਲ ਚਲਾਉਣਾ, ਇਹ ਤੁਹਾਡੀ ਦੋਵਾਂ ਦੀ ਜ਼ਿੰਮੇਵਾਰੀ ਆ, ਠੀਕ ਆ ਨਾ? ਆਪਦੇ ਵਿੱਚ ਪ੍ਰੇਮ ਪਿਆਰ ਬਣਾ ਕੇ ਰੱਖਿਓ, ਧਿਆਨ ਰੱਖਿਓ। ਤੇ ਗੱਲ ਸੁਣ ਹਰਮਨ, ਫਿਰ ਮੈਂ ਮਾੜਾ ਜਿਹਾ ਖੇਤ ਗੇੜਾ ਮਾਰਿਆ ਵਾ। ਚੰਗਾ, ਠੀਕ।
ਹੂੰ, ਅੱਛਾ ਜੀ, ਤਾਂ ਨਵੀਂ ਨੂੰਹ ਨੂੰ ਘਰ ਦੀਆਂ ਜ਼ਿੰਮੇਵਾਰੀਆਂ ਦੱਸੀਆਂ ਜਾ ਰਹੀਆਂ ਨੇ। ਨਾਲੇ ਮੰਮੀ ਜੀ, ਘਰ ਦੇ ਜ਼ਿੰਮੇਵਾਰੀਆਂ ਨਾ ਘਰ ਦੇ ਬੰਦੇ ਚੱਕਦੇ ਹੁੰਦੇ ਆ, ਜਨਾਨੀਆਂ ਤਾਂ ਨਾ ਸਿਰਫ ਕੰਮ ਹੀ ਕਰ ਸਕਦੀਆਂ ਨੇ ਘਰ ਦਾ। ਨਾਲੇ ਇਹ ਗੱਲ ਪ੍ਰਵੀਨ ਤੇ ਇਹਨੂੰ ਚੰਗੀ ਤਰ੍ਹਾਂ ਸਮਝਾ ਦਿਓ।
ਹੂੰ ਮੇਰੀ ਗੱਲ ਸੁਣ ਲੈ, ਨਾਲੇ ਇਹ ਗੱਲਾਂ ਨਾ ਇਹਨੂੰ ਦੱਸਣ ਵਾਲੀਆਂ ਨਹੀਂ ਹੈਗੀਆਂ, ਇਹ ਵੀ ਇਸ ਘਰ ਦਾ ਹਿੱਸਾ ਨੇ ਤੇ ਆਪੇ ਹੀ ਸਮਝ ਜਾਣਗੇ। ਤੈਨੂੰ ਸਮਝਾਉਣ ਦੀ ਦੱਸਣ ਦੀ ਕੋਈ ਜ਼ਰੂਰਤ ਨਹੀਂ।
ਮੈਨੂੰ ਐ ਕਿਉਂ ਲੱਗ ਰਿਹਾ ਜਿਵੇਂ ਦੀਦੀ ਆਪਣੀਆਂ ਗੱਲਾਂ ਦੇ ਵਿੱਚ ਸਾਨੂੰ ਮਿਹਣੇ ਦੇ ਰਹੇ ਹੋਣ?
ਨਹੀਂ ਪ੍ਰਵੀਨ, ਮੈਂ ਨਾ ਮਿਹਣੇ ਨਹੀਂ ਦੇ ਰਹੀ, ਮੈਂ ਤਾਂ ਸਵੈ ਕੀ ਗੱਲ ਕੀਤੀ ਆ। ਆ ਮੰਮੀ ਬੈਠੀ ਆ ਤੇ ਆ ਜੱਸਾ ਬੈਠਾ ਹੈ। ਮੈਂ ਤਾਂ ਆਪਦੇ ਘਰ ਦੇ ਜੀ ਸਮਝ ਕੇ ਤੈਨੂੰ ਐ ਸਮਝਾ ਰਹੀ ਆ ਵੀ ਤੂੰ ਵੀ ਇਸ ਘਰ ਦਾ ਹਿੱਸਾ ਤੇ ਆਪਦਾ ਘਰ ਸਮਝ ਕੇ ਰਹਿ ਸਾਡੇ ਨਾਲ।
ਨਹੀਂ, ਮੇਰੀ ਗੱਲ ਸੁਣ ਲਈ, ਬਾਹਲੀ ਕਤਰ ਕਤਰ ਨਾ ਕਰ ਤੇ ਜਾ ਕੇ ਕੰਮ ਕਰ ਲੈ, ਠੀਕ ਹੈ? ਮੈਂ ਹੈਗੀ ਆ ਨਾ, ਜਿਹੜੀ ਗੱਲ ਸਮਝਾਉਣੀ ਮੈਂ ਸਮਝਾ ਦਿਆਂਗੀ ਆਪੇ। ਨਾਲੇ ਇੰਨੀ ਉਹ ਬੋਲੀ ਨਹੀਂ ਹੈਗੀ, ਸਿਆਣੀ ਆ ਉਹ ਤੇਰੇ ਨਾਲੋਂ।
ਅੱਜ ਨਾ ਮੇਰਾ ਇਸ ਘਰ 'ਚ ਦੂਜਾ ਦਿਨ ਆ ਤੇ ਤੁਸੀਂ ਐਵੇਂ ਦੀਆਂ ਗੱਲਾਂ ਕਰ ਰਹੇ ਹੋ। ਮੈਨੂੰ ਤਾਂ ਐਂ ਲੱਗਦਾ ਜਿਵੇਂ ਤੁਹਾਡੀ ਆਪਸ 'ਚ ਬਣਦੀ ਨਹੀਂ ਹੈਗੀ। ਤੇ ਤੁਸੀਂ ਤੁਸੀਂ ਚੁੱਪ ਕਿਉਂ ਬੈਠੇ ਹੋ? ਤੁਸੀਂ ਕਹੋ ਨਾ ਇਹਨਾਂ ਨੂੰ ਕੁਝ ਬੋਲੀ ਜਾ ਰਹੇ ਨੇ।
ਪ੍ਰਵੀਨ, ਮੈਂ ਕੀ ਬੋਲਾਂ ਯਾਰ, ਇਹਨਾਂ ਦਾ ਰੋਜ਼ ਦਾ ਕੰਮ ਹੈਗਾ। ਤੂੰ ਬਸ ਆਪਦੀ ਸਮਝਦਾਰੀ ਨਾਲ ਰਹੀਂ, ਠੀਕ ਆ? ਚਲ ਮੈਂ ਜਾਣਾ ਹੈ।
ਤੁਸੀਂ ਕਿੱਥੇ ਜਾ ਰਹੇ ਹੋ?
ਮੈਂ ਕੰਮ ਜਾ ਕੇ ਆਉਣਾਗਾ।
ਇਹ ਸਭ ਹੋ ਕੀ ਰਿਹਾ ਇਸ ਘਰ 'ਚ? ਮੈਨੂੰ ਲੱਗਦਾ ਮੰਮੀ ਜੀ ਤੁਹਾਡੀ ਆਪਸ 'ਚ ਬਣਦੀ ਨਹੀਂ ਹੈਗੀ ਕਿਸੇ ਦੀ।
ਉਹ ਨਹੀਂ ਪੁੱਤ, ਇਹੋ ਜਿਹਾ ਕੁਝ ਨਹੀਂ ਹੈਗਾ। ਮੇਰੀ ਗੱਲ ਸੁਣ, ਤੂੰ ਇਸ ਘਰ ਦੀ ਨੂੰਹ ਐ, ਹੁਣ ਇਸ ਘਰ ਦੇ ਉੱਤੇ ਤੇਰਾ ਹੱਕ ਹੈ। ਜਿੱਥੋਂ ਮਰਜ਼ੀ ਚੀਜ਼ ਚੱਕ, ਜਿੱਥੋਂ ਮਰਜ਼ੀ ਰੱਖ, ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ।
ਕਿਉਂ ਮੰਮੀ, ਇਸ ਘਰ ਦੀ ਹਰ ਇੱਕ ਚੀਜ਼ ਤੇ ਕਿਵੇਂ ਹੱਕ ਹੈ ਇਹਦਾ? ਅੱਧਾ ਸਮਾਨ ਮੇਰਾ ਜਿਹੜਾ ਮੈਂ ਵਿਆਹ ਕੇ ਲੈ ਕੇ ਆਈ ਆ। ਨਾਲੇ ਮੈਂ ਤਾਂ ਇਹੀ ਗੱਲ ਦੱਸਣ ਆਈ ਆ ਕਿ ਜਿਹੜਾ ਉਹਦਾ ਸਮਾਨ ਹੈ ਨਾ, ਉਹਦੇ ਵਾਸਤੇ ਜਗ੍ਹਾ ਬਣਾਓ। ਜੇ ਮੇਰੇ ਸਮਾਨ ਨੂੰ ਕੋਈ ਨੁਕਸਾਨ ਹੋ ਗਿਆ ਨਾ, ਫੇਰ ਨਾ ਕਿਹੋ ਵੀ ਆਪਦੇ ਪੇਕਿਆਂ ਨੂੰ ਦੱਸਤਾ ਮੈਂ।
ਕੀ ਮਤਲਬ ਦੀਦੀ ਤੁਹਾਡਾ? ਮੈਂ ਇਸ ਘਰ 'ਚ ਵਿਆਹ ਕੇ ਆਈ ਹਾਂ ਤੇ ਮੇਰਾ ਸਮਾਨ ਵੀ ਇੱਥੇ ਹੀ ਰਹੂਗਾ, ਜਿੱਥੋਂ ਜਿਹੜਾ ਜ਼ੋਰ ਲੱਗਦਾ ਲਾ ਲਓ।
ਹਜੇ ਤਾਂ ਪ੍ਰਵੀਨ ਤੂੰ ਕੱਲ ਵਿਆਹ ਕੇ ਆਈ ਆ ਤੇ ਅੱਜ ਮੇਰੇ ਮੂਹਰੇ ਜ਼ੁਬਾਨ ਲੜਾਉਣ ਲੱਗ ਗਈ। ਮੇਰੇ ਮੂਹਰੇ ਨਾ ਜ਼ੁਬਾਨ ਲੜਾਉਣ ਦੀ ਜ਼ਰੂਰਤ ਨਹੀਂ ਹੈਗੀ, ਜਿਵੇਂ ਮੈਂ ਕਹਿੰਦੀ ਆ ਨਾ ਉਵੇਂ ਹੀ ਕਰ, ਨਹੀਂ ਤਾਂ ਦੋ ਮਿੰਟ 'ਚ ਤੇਰਾ ਸਮਾਨ ਨਾ ਬਾਹਰ ਕਢਵਾ ਦੂੰਗੀ ਮੈਂ।
ਬੋਲਣ ਦੀ ਤਮੀਜ਼ ਨਹੀਂ ਹੈਗੀ, ਐਵੇਂ ਕਿਵੇਂ ਕਰ ਦੇਂਗੀ ਤੂੰ ਸਮਾਨ ਪ੍ਰਵੀਨ ਦਾ ਬਾਹਰ? ਹੈਗੀ ਤੇਰੇ 'ਚ ਇੰਨੀ ਹਿੰਮਤ? ਇਹਨੂੰ ਵਿਆਹ ਕੇ ਲਿਆਇਆ ਤੇ ਇਹ ਘਰ ਸਾਡਾ ਏ, ਇਸ ਘਰ ਦੀ ਨੂੰਹ ਐ ਵੀ।
ਬਣੀ ਫਿਰਦੀ ਐ ਵੱਡੀ ਇਹ।
ਇੱਕ ਮਿੰਟ ਮੰਮੀ ਜੀ, ਤੁਹਾਡੀਆਂ ਗੱਲਾਂ ਦੇਖ ਕੇ ਮੈਨੂੰ ਇੰਨਾ ਤਾਂ ਸਮਝ ਆ ਗਿਆ ਕਿ ਤੁਹਾਡੀ ਆਪਸੀ ਬਣਦੀ ਨਹੀਂ। ਵਿਆਹ ਤੋਂ ਪਹਿਲਾਂ ਮੈਂ ਸਿਰਫ ਸੁਣਿਆ ਹੀ ਸੀ ਤੇ ਹੁਣ ਮੈਂ ਦੇਖ ਵੀ ਲਿਆ ਕਿ ਇਸ ਘਰ 'ਚ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ ਨੇ। ਤੇ ਰਹੀ ਦੀਦੀ ਤੁਹਾਡੀ ਗੱਲ, ਮੈਂ ਪਹਿਲੀ ਤੇ ਆਖਰੀ ਵਾਰ ਕਹਿ ਰਹੀ ਹਾਂ, ਮੇਰੇ ਸਮਾਨ ਨੂੰ ਹੱਥ ਲਾਉਣ ਦੀ ਕੋਈ ਲੋੜ ਨਹੀਂ। ਮੈਂ ਇਸ ਘਰ 'ਚ ਵਿਆਹ ਕੇ ਆਈ ਹਾਂ ਤੇ ਹੱਕ ਨਾਲ ਹੀ ਰਹੂੰਗੀ। ਨਾਲੇ ਜੇ ਮੇਰੇ ਸਮਾਨ ਨੂੰ ਹੱਥ ਲਾਉਣ ਦੀ ਕੋਸ਼ਿਸ਼ ਵੀ ਕੀਤੀ ਨਾ, ਤਾਂ ਹਿਸਾਬ ਲਾ ਲਈ ਤੇਰੇ ਨਾਲ ਬਣਦਾ ਕੀ ਆ। ਲੱਗੀ ਆ ਬੋਲਣ ਇੱਥੇ।
ਆ ਧਮਕੀ ਨਾ ਕਿਸੇ ਹੋਰ ਨੂੰ ਜਾ ਕੇ ਦੇਈ, ਜੇ ਮੈਂ ਬੋਲ ਸਕਦੀ ਆ ਨਾ ਤਾਂ ਮੈਂ ਕਰਕੇ ਵੀ ਦਿਖਾ ਦੂੰਗੀ। ਹੂੰ।
ਆ ਇੱਕ ਤਾਂ ਉਹੋ ਜੀ ਹੈਗੀ ਹੈਗੀ ਸੀ ਆ, ਮੈਨੂੰ ਲੱਗਦੀ ਦੂਜੀ ਵੀ ਉਹੋ ਜੀ ਹੈ, ਉਹਦੇ ਤੋਂ ਵੀ ਚੜਦਾ ਚੰਨ ਹੈ। ਉਹ ਤਾਂ ਬੋਲਦੀ ਸੀ, ਇਹ ਤਾਂ ਉਤੋਂ ਵੀ ਜ਼ਿਆਦਾ ਬੋਲਦੀ ਹੈ। ਨੂੰਹਾਂ ਤਾਂ ਲਿਆਈ ਮੈਂ ਵਿਆਹ ਕੇ, ਪਰ ਹੁਣ ਮੇਰੇ ਘਰ ਦਾ ਹਾਲ ਪਤਾ ਨਹੀਂ ਕੀ ਕਰਨਗੀਆਂ ਇਹ। ਰੱਬ ਹੀ ਬਣਾ ਇਹਨਾਂ ਤੋਂ ਤਾਂ। ਹੁਣ ਮੇਰਾ ਕੀ ਬਣੂਗਾ?